ਰੀਤ ਤੁਰਦੀ ਆਈ ਜੀ, ਇੱਥੇ ਪਰਚੇ ਬੜੇ ਹੁੰਦੇ। ਮੈਨੂੰ ਲੱਗਦਾ ਇਨਡਾਇਰੈਕਟਲੀ ਉਹ ਪ੍ਰਸ਼ਾਸਨ ਨੂੰ ਕਹਿ ਰਹੇ ਸੀ ਕਿ ਤੁਸੀਂ ਪਰਚੇ ਕਰ ਕਿਉਂ ਨਹੀਂ ਰਹੇ, ਕਰੋ ਹੁਣ।
ਤੁਹਾਡਾ ਕਾਹਦਾ ਡਰ ਆ? ਤੁਹਾਡੇ ਮਾਤਾ ਜੀ ਉਮੀਦਵਾਰ ਆ ਇਸ ਟਾਈਮ ਦੇ ਉੱਤੇ, ਹੈ ਨਾ? ਤੇ ਫਿਰ ਤੁਹਾਡਾ ਕਾਹਦਾ ਡਰ ਹੋ ਗਿਆ ਕਿ ਤੁਹਾਡੇ ਤੇ ਪਰਚਾ ਦਰਜ?
ਜੀ, ਮੈਨੂੰ ਇਹ ਵੀ ਖੁਦ ਨਹੀਂ ਸਮਝ ਆਉਂਦੀ। ਮੈਂ ਤਾਂ ਚੋਣ ਪ੍ਰਚਾਰ ਕਰ ਰਹੀ ਹਾਂ ਬਸ, ਤੇ ਇਹਨਾਂ ਨੂੰ ਇਸੇ ਚੀਜ਼ ਦਾ ਡਰ ਆ ਗਿਆ। ਮੈਂ ਤਾਂ ਚੋਣ ਪ੍ਰਚਾਰ ਕਰ ਰਹੀ ਹਾਂ ਤੇ ਇਹਨਾਂ ਨੇ ਮੇਰੇ ਤੇ ਵੀ ਪਰਚਾ ਦੇ ਦਿੱਤਾ। ਇਹਨਾਂ ਨੇ ਸਾਡੇ ਵਰਕਰਾਂ ਤੇ, ਪੰਚਾਂ ਸਰਪੰਚਾਂ ਤੇ ਨਜਾਇਜ਼ ਪਰਚੇ ਕਰ ਰਹੇ ਆ। ਜਿਹੜੇ ਜਿਹੜੇ ਆ ਮੋਤਬਾਰੀ 'ਚ ਮਤਲਬ ਕਿ ਅੱਗੇ ਲਾ ਕੇ ਤੁਰ ਰਹੇ ਆ, ਉਹਨਾਂ ਸਾਰਿਆਂ ਨੂੰ ਇਹ ਕਰ ਰਹੇ ਆ। ਨਿੱਕੀਆਂ ਮੋਟੀਆਂ ਪਰਚੀਆਂ ਪੁਰਚੀਆਂ ਤੋਂ ਆਪਾਂ ਡਰਦੇ ਨਹੀਂ ਆ।
ਸਰਕਾਰ ਚ ਆਣ ਕੇ ਲੁੱਟ ਮਾਰ ਹੁੰਦੀ ਹੈ, ਤੁਸੀਂ ਇਹ ਚੀਜ਼ ਨੂੰ ਮੰਨਦੇ ਹੋ ਕਿ ਜੇ ਚੰਗਾ ਉਮੀਦਵਾਰ ਹੋਵੇ ਤੇ ਉਹ ਲੁੱਟ ਮਾਰ ਨਹੀਂ ਕਰਦਾ, ਪਰ ਬਹੁਤੇ ਲੁੱਟ ਮਾਰ ਹੀ ਕਰਦੇ ਆ?
ਮੈਂ ਕਿਹਾ ਜੀ, ਇਹ ਝਾੜੂ ਦੀ ਸਰਕਾਰ, ਤੁਸੀਂ ਮੰਨ ਲਓ ਵੀ ਝਿੱਜਾ ਝੂਠ ਤੇ ਝਿੱਜਾ ਝਾੜੂ, ਦੋਵੇਂ ਇੱਕ ਚੀਜ਼ ਜੇ। ਇੱਕ ਨੰਬਰ ਤੇ ਝੂਠ ਆ, ਝੂਠੀ ਸਰਕਾਰ ਆ, ਝੂਠੇ ਲਾਰੇ ਲਾਏ ਤੇ ਹੁਣ ਵੀ ਝੂਠ ਬੋਲ ਰਹੇ ਆ।
Akali Dal ਨੂੰ ਤੇ ਵੈਸੇ ਹੀ ਬਦਨਾਮ ਕੀਤਾ ਗਿਆ ਵਾ, ਤੇ Akali Dal ਜਿਹੜੀ ਗਰੀਬਾਂ ਦੀ ਪਾਰਟੀ ਆ, ਸਾਰਿਆਂ ਨਾਲ ਹਿੱਕ ਡਾਹ ਕੇ ਖੜਦੀ ਆ, ਪੰਜਾਬ ਦੇ ਹਿੱਤਾਂ ਦੀ ਰਾਖੀ ਕਰਦੀ, ਉਹ ਪਰਚੇ ਕਿਸ ਤਰ੍ਹਾਂ ਕਰਵਾ ਸਕਦੀ ਆ? ਉਹ ਕਿਸੇ ਨਾਲ ਧੱਕੇਸ਼ਾਹੀ ਕਿਸ ਤਰ੍ਹਾਂ ਕਰ ਸਕਦੀ ਆ?
ਇਹ ਵੀ ਹੋਇਆ ਕਦੀ ਵੀ ਕੈਂਡੀਡੇਟ ਦੇ ਪਰਿਵਾਰ ਦੇ, ਉਹਦੀ ਧੀ ਕੰਚਨਪ੍ਰੀਤ ਕੌਰ ਜੀ, ਪ੍ਰਿੰਸੀਪਲ ਸਾਹਿਬ ਦੀ, ਜਿਹੜੇ ਇਲੈਕਸ਼ਨ ਲੜ ਰਹੇ, ਉਹਨਾਂ ਦੀ ਬੇਟੀ ਤੇ ਪਰਚਾ ਝੂਠਾ ਕਰ ਦਿੱਤਾ। ਸਰਕਾਰ ਦੇ ਬੰਦੇ ਧਮਕੀਆਂ ਦਿੰਦੇ ਆ, ਪੁਲਿਸ ਧਮਕੀ ਦਿੰਦੀ ਆ ਵੀ ਤੁਸੀਂ ਜਾਂ ਤੇ ਸਰਕਾਰ ਨਾਲ ਰਲ ਜਾਓ ਤੇ ਜਾਂ ਚੁੱਪ ਕਰਕੇ ਘਰ ਬਹਿ ਜਾਓ, Akali Dal ਦਾ ਵਰਕ ਨਾ ਕਰੋ। ਜਿਹੜੇ ਬਾਨਵੇਂ ਤਿਰਾਨਵੇਂ ਐਮਐਲਏ ਕੇ ਇਹਨਾਂ ਨੇ ਕੀਤੀ ਆ, ਕਿਤੇ ਅੱਜ ਤੱਕ ਇਤਿਹਾਸ ਆ, ਜਦੋਂ ਦਾ ਦੇਸ਼ ਆਜ਼ਾਦ ਹੋਇਆ, ਇੰਨੀ ਗੁੰਡਾਗਰਦੀ ਪੰਜਾਬ 'ਚ ਕਦੀ ਹੋਈ ਨਹੀਂ ਜਿੰਨੀ ਇੱਥੇ ਹੋਈ ਆ।
ਬੀਬੀ ਤੇ ਵੀ ਪਰਚਾ ਦੇ ਦਿੱਤਾ। ਕੋਈ ਸ਼ਰਮ ਆਉਣੀ ਚਾਹੀਦੀ ਹੈ ਥੋੜੀ ਬੜੀ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਆਪ ਬੁਖਲਾਇਆ ਬੰਦਾ ਜਿਹੜਾ ਨੇ ਇਹੋ ਜਿਹੇ ਕੰਮ ਕਰਦਾ।
ਉਹ ਕਹਿੰਦੇ ਧਰਮੀ ਫੌਜੀਆਂ ਦੇ ਲਿਸਟ ਦੇ ਵਿੱਚ ਨਾਮ ਹੀ ਹੈ ਨਹੀਂ ਬੀਬੀ ਜੀ ਦੇ ਪਤੀ ਦਾ।
ਇਹਨੂੰ ਇਹ ਪੁੱਛ ਵੀ ਹੁਣ ਤੱਕ ਕਿਸੇ ਧਰਮੀ ਫੌਜੀ ਦੇ ਘਰ ਗਿਆ? ਅਜੇ ਤੱਕ ਸਰਕਾਰ ਹੰਢਾਲੀ ਆ, ਇਹਦੇ ਕਿਸੇ ਦੇ ਮਰੇ ਤੇ ਨਹੀਂ ਜਾਂਦਾ। ਇਹਨੇ ਧਰਮੀ ਫੌਜੀ ਦੇ ਕਿਸੇ ਦੇ ਘਰ ਜਾ ਕੇ ਕਿਸੇ ਦਾ ਹੱਥ ਫੜਿਆ, ਕੋਈ ਦੁੱਖ ਦਰਦ ਵੰਡਾਇਆ? ਤੇ ਬਾਕੀ ਧਰਮੀ ਫੌਜੀ ਦਾ ਸਰਟੀਫਿਕੇਟ ਅਸੀਂ ਹਰਮੀਤ ਸੰਧੂ ਕੋਲ ਲੈਣਾ ਵਾ।
ਤਰਨ ਤਾਰਨ ਦੇ ਵਿੱਚ ਮੌਜੂਦ ਆ ਤੇ Akali Dal ਬਾਦਲ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਇਸ ਟਾਈਮ ਦੇ ਉੱਤੇ। ਪ੍ਰੋਟੈਸਟ ਆ ਕਿ ਸਾਡੇ ਉੱਤੇ ਪਰਚੇ ਕੀਤੇ ਜਾ ਰਹੇ ਆ। ਇੱਕ ਦਿਨ ਪਹਿਲਾਂ ਇਸੇ ਧਰਤੀ ਦੇ ਉੱਤੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਆਏ ਸੀ। ਉਹ ਕਹਿੰਦੇ ਕਿ ਕਾਂਗਰਸ ਅਤੇ ਅਕਾਲੀਆਂ ਨੇ ਸਾਡੇ ਤੇ ਜ਼ਬਰ ਕੀਤੇ ਸੀ, ਪਹਿਲਾਂ ਉਹ ਪਰਚੇ ਦਰਜ ਕਰਾਉਂਦੇ ਰਹੇ ਆ, ਪਰ ਇੱਕ ਦਿਨ ਲੰਘਦਾ ਵਾ ਤੇ ਪਰਚੇ ਦਰਜ ਕਰਨ ਦੀ ਕਵਾਇਦ ਜਿਹੜੀ ਚਾਲੂ ਹੋ ਚੁੱਕੀ ਆ। ਉਹ ਕਹਿੰਦੇ ਤੇ ਇਹ ਜਿਹੜਾ Akali Dal ਦਾ ਕੈਡਰ ਆ, ਤੁਸੀਂ ਪਿੱਛੇ ਵੇਖ ਸਕਦੇ ਹੋ, ਉਹਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ। ਥੋੜੀ ਦੇਰ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਇੱਥੇ ਪਹੁੰਚ ਰਹੇ ਆ। ਜਿਹੜੇ ਉਮੀਦਵਾਰ ਆ ਬੀਬਾ ਸੁਖਵਿੰਦਰ ਕੌਰ ਜੀ, ਉਹਨਾਂ ਦੀ ਬੇਟੀ ਤੇ ਵੀ ਸੁਣਨ ਦੇ ਵਿੱਚ ਆਇਆ ਕਿ ਇੱਕ ਪਰਚਾ ਦਰਜ ਹੋ ਚੁੱਕਾ ਵਾ। ਜੋ ਦੱਸਿਆ ਜਾ ਰਿਹਾ ਵਾ ਕਿ ਉਹਨਾਂ ਦੀ ਬੇਟੀ ਤੇ ਪਰਚਾ ਦਰਜ ਹੋਇਆ ਵਾ ਇੱਕ। ਉਹ ਬੀਬੀ ਜੀ ਸਰਗਰਮ ਸਿਆਸਤ ਦੇ ਵਿੱਚ ਵੀ ਇਸ ਟਾਈਮ ਦੇ ਉੱਤੇ। ਬੀਬੀ ਸੁਖਵਿੰਦਰ ਕੌਰ ਦੀ ਬੇਟੀ ਕੰਚਨ ਜੀ ਸਾਡੇ ਨਾਲ ਆ। ਗੁਰਫਤਿਹ ਸਾਂਝ ਕਰਦੇ ਭੈਣੇ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਵੇਖ ਰਹੇ ਹੋ ਤਰਨ ਤਾਰਨ ਦੀ ਸੀਟ ਨੂੰ, ਕਿਵੇਂ ਵੇਖ ਰਹੇ ਹੋ ਪਹਿਲਾਂ?
ਜੀ, ਤਰਨ ਤਾਰਨ ਦੀ ਸੀਟ ਵਿਰੋਧੀਆਂ ਦੀ ਬੁਖਲਾਹਟ ਤੋਂ ਸਾਨੂੰ ਲੱਗਦਾ ਹੈ ਵੀ ਅਸੀਂ ਜਿੱਤੇ ਪਏ ਆ ਜੀ।
ਅਸੀਂ ਜਿੱਤ ਸਾਡੀ ਅੱਜ ਹੋ ਚੁੱਕੀ ਆ। ਜਿੱਥੇ ਇਹ ਧੀਆਂ ਭੈਣਾਂ ਤੇ ਪਰਚੇ ਕਰਨ ਤੇ ਆ ਗਏ ਆ, ਇਹਦਾ ਮਤਲਬ ਵੀ ਇਹ ਹਾਰ ਰਹੇ ਆ ਤੇ ਸਾਡੀ ਜਿੱਤ ਨੂੰ ਇਹ ਹੁਣ ਬਰਦਾਸ਼ਤ ਨਹੀਂ ਕਰ ਰਹੇ। ਸਾਡੀ ਜਿੱਤ ਹੋਈ ਪਈ ਆ।
ਬੁਖਲਾਹਟ ਤੁਸੀਂ ਕਹਿ ਰਹੇ ਹੋ, ਕੱਲ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਇੱਥੇ ਆਏ ਸੀ, ਉਹ ਵੀ ਇਹੋ ਗੱਲ ਕਰਦੇ ਆ। ਉਹ ਕਹਿੰਦੇ ਕਵਾਇਦ ਖਤਮ ਹੋ ਚੁੱਕੀ, ਜਿਹੜੇ ਪਹਿਲਾਂ ਪਰਚੇ ਦਰਜ ਹੁੰਦੇ ਸੀ ਹੁਣ ਪਰਚਾ ਨਹੀਂ ਦਰਜ ਹੁੰਦਾ, ਝੂਠਾ ਪਰਚਾ। ਅੱਜ ਤੁਸੀਂ ਧਰਨਾ ਲਾ ਕੇ ਬੈਠ ਚੁੱਕੇ।
ਮੈਂ ਕਿਹਾ ਵੀ ਮੈਨੂੰ ਲੱਗਦਾ ਵੀ ਉਹ ਨਾ ਜਦੋਂ ਉਹਨਾਂ ਨੇ ਕਿਹਾ ਕਿ ਪਰਚੇ ਇੱਥੇ ਮਤਲਬ ਕਿ ਇੱਥੇ ਬੜੀ ਰੀਤ ਰੀਤ ਤੁਰਦੀ ਆਈ ਜੀ, ਇੱਥੇ ਪਰਚੇ ਬੜੇ ਹੁੰਦੇ, ਮੈਨੂੰ ਲੱਗਦਾ ਇਨਡਾਇਰੈਕਟਲੀ ਉਹ ਪ੍ਰਸ਼ਾਸਨ ਨੂੰ ਕਹਿ ਰਹੇ ਸੀ ਕਿ ਤੁਸੀਂ ਪਰਚੇ ਕਰ ਕਿਉਂ ਨਹੀਂ ਰਹੇ, ਕਰੋ ਹੁਣ। ਤੇ ਉਹ ਅੱਜ ਜਿਹੜਾ ਹੈ ਉਹਨਾਂ ਨੇ ਉਹ ਚੀਜ਼ ਵਿਖਾਤੀ ਆ ਸਾਡੇ ਵਰਕਰਾਂ ਤੇ, ਪੰਚਾਂ ਸਰਪੰਚਾਂ ਤੇ ਤੇ ਮੇਰੇ ਤੇ ਜਿਹੜਾ ਪਰਚਾ ਦਰਜ ਕਰ ਦਿੱਤੇ ਆ।
ਕੰਚਨਪ੍ਰੀਤ ਕਾਹਦਾ ਡਰ ਸੀ, ਤੁਹਾਡਾ ਕਾਹਦਾ ਡਰ ਆ? ਤੁਹਾਡੇ ਮਾਤਾ ਜੀ ਉਮੀਦਵਾਰ ਆ ਇਸ ਟਾਈਮ ਦੇ ਉੱਤੇ, ਹੈ ਨਾ? ਤੇ ਫਿਰ ਤੁਹਾਡਾ ਕਾਹਦਾ ਡਰ ਹੋ ਗਿਆ ਕਿ ਤੁਹਾਡੇ ਤੇ ਪਰਚਾ ਦਰਜ?
ਜੀ ਮੈਨੂੰ ਇਹ ਵੀ ਖੁਦ ਨਹੀਂ ਸਮਝ ਆਉਂਦੀ, ਮੈਂ ਤਾਂ ਚੋਣ ਪ੍ਰਚਾਰ ਕਰ ਰਹੀ ਹਾਂ ਬਸ, ਤੇ ਇਹਨਾਂ ਨੂੰ ਇਸੇ ਚੀਜ਼ ਦਾ ਡਰ ਆ ਗਿਆ ਕਿ ਚੋਣ ਪ੍ਰਚਾਰ ਕਿਉਂ ਕਰ ਰਹੀ ਆ। ਤੁਸੀਂ ਧੱਕੇਸ਼ਾਹੀ ਦੇਖੋ ਇਹਨਾਂ ਦੀ, ਮਤਲਬ ਕਿ ਇਹ ਬੜੀ ਕਿੰਨੀ ਗੰਦੀ ਰਾਜਨੀਤੀ ਤੇ ਉਤਰ ਆਏ ਆ। ਇਹਨਾਂ ਨੂੰ ਡਰ ਲੱਗਣ ਲੱਗ ਪਿਆ ਹੁਣ, ਇਹ ਡਰ ਚੁੱਕੇ ਆ। ਮੇਰੇ ਤੋਂ ਕਾਹਦਾ ਡਰ ਸੀਗਾ ਇਹਨਾਂ ਨੂੰ? ਮੈਂ ਤਾਂ ਚੋਣ ਪ੍ਰਚਾਰ ਕਰ ਰਹੀ ਆ ਤੇ ਇਹਨਾਂ ਨੇ ਮੇਰੇ ਤੇ ਵੀ ਪਰਚਾ ਦੇ ਦਿੱਤਾ।
ਕੱਲ ਜਿਹੜਾ ਬਿਆਨ ਸੀ ਉਹ ਬੁਖਲਾਹਟ ਦੱਸਿਆ ਜਾ ਰਿਹਾ ਸੀ। ਉਹ ਕਹਿੰਦੇ ਕਿ ਅਕਾਲੀ ਦਲ ਬੁਖਲਾਹਟ 'ਚ ਪਰਚੇ ਕਰਦਾ ਸੀ, ਕਾਂਗਰਸ ਬੁਖਲਾਹਟ 'ਚ ਪਰਚੇ ਕਰਦੀ ਸੀ। ਅੱਜ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਨਾਲੇ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੀ ਬੁਖਲਾਹਟ ਦਾ ਨਤੀਜਾ ਵਾ ਆਮ ਆਦਮੀ ਪਾਰਟੀ ਦੀ।
ਜੀ ਅਕਾਲੀ ਦਲ ਨੇ ਕਿੱਦਣ ਇਹਨਾਂ ਤੇ ਪਰਚਾ ਕੀਤਾ ਆ ਇਲੈਕਸ਼ਨ 'ਚ, ਦੱਸੋ ਨਾ ਮੈਨੂੰ ਕਿੱਦਣ ਪਰਚਾ ਹੋਇਆ? ਇਹਨਾਂ ਨੇ ਇਹਨਾਂ ਨੇ ਸਾਡੇ ਵਰਕਰਾਂ ਤੇ, ਪੰਚਾਂ ਸਰਪੰਚਾਂ ਤੇ ਨਜਾਇਜ਼ ਪਰਚੇ ਕਰ ਰਹੇ ਆ, ਜਿਹੜੇ ਜਿਹੜੇ ਆ ਮੋਤਬਾਰੀ 'ਚ ਮਤਲਬ ਕਿ ਅੱਗੇ ਲਾ ਕੇ ਤੁਰ ਰਹੇ ਆ। ਉਹਨਾਂ ਸਾਰਿਆਂ ਨੂੰ ਇਹ ਕਰ ਰਹੇ ਆ, ਨਿੱਕੀਆਂ ਮੋਟੀਆਂ ਪਰਚੀਆਂ ਪੁਰਚੀਆਂ ਤੋਂ ਆਪਾਂ ਡਰਦੇ ਨਹੀਂ ਆ। ਧਰਮੀ ਫੌਜੀ ਦੀ ਮੈਂ ਧੀ ਆ ਤੇ ਮੈਂ ਇੱਥੇ ਡਟ ਕੇ ਖੜੀ ਆ, ਭਾਵੇਂ ਮੈਨੂੰ ਇੱਥੋਂ ਅੰਦਰ ਕਰ ਦੇਣ, ਆਪਾਂ ਮੈਦਾਨ ਨਹੀਂ ਜੇ ਛੱਡਦੇ।
ਹਰਮੀਤ ਸਿੰਘ ਸੰਧੂ ਦਾ ਬਿਆਨ ਤੁਸੀਂ ਵੇਖਿਆ ਹੋਊਗਾ, ਉਹ ਪਹਿਲਾਂ ਅਕਾਲੀ ਦਲ ਦੇ ਵਿੱਚ ਹੀ ਰਹੇ ਆ, ਜਦੋਂ ਦੇ ਗਏ ਆ ਉਹ ਤੁਹਾਡੇ ਵਾਸਤੇ ਉਹ ਬਾਗੀ ਸੁਰਾਂ ਵਾ। ਉਹ ਕਹਿੰਦੇ ਉਹਨਾਂ ਦਾ ਬੀਬੀ ਦਾ ਨਾਂ, ਭਾਈ ਸਾਹਿਬ ਦਾ ਨਾਮ ਹੀ ਹੈ ਨਹੀਂ, ਤੁਹਾਡੇ ਪਿਤਾ ਜੀ ਦਾ ਧਰਮੀ ਫੌਜ ਦੇ ਵਿੱਚ ਕਹਿੰਦੇ ਨਾਮ ਹੀ ਹੈ ਨਹੀਂ, ਉਹ ਨਾਮ ਕਿੱਥੋਂ ਆ ਗਿਆ? ਕਹਿੰਦੇ ਨਾਲੇ ਉਹ ਬਾਹਰੋਂ ਉਮੀਦਵਾਰ ਆਣ ਕੇ ਕੀ ਤਰਨ ਤਾਰਨ ਦੇ ਵਿੱਚ ਧਰਮੀ ਫੌਜੀ ਨਹੀਂ ਸੀ? ਤੰਜ ਕੱਸੇ ਜਾ ਰਹੇ ਆ ਇਸ ਟਾਈਮ ਦੇ ਉੱਤੇ।
ਜੀ ਅਸੀਂ ਤਾਂ ਤਰਨ ਤਾਰਨ ਦੇ ਆ, ਤਰਨ ਤਾਰਨ 'ਚ ਰਹਿ ਕੇ ਇਲੈਕਸ਼ਨ ਲੜ ਰਹੇ ਆ। ਤੇ ਬਾਕੀ ਦੱਸਦਾ ਵੀ ਜਿਹੜਾ ਕਹਿੰਦੇ ਵੀ ਧਰਮੀ ਫੌਜੀ ਨਹੀਂ ਆ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਉਹਨਾਂ ਨੂੰ ਕਹੋ ਵੀ ਬਾਕੀਆਂ ਵੱਡੇ ਵਡੇਰਾਂ ਤੋਂ ਪੁੱਛੋ ਵੀ ਇੱਕ ਧਰਮੀ ਫੌਜੀ ਦੀ ਦੇਣ ਕੀ ਆ ਆਪਣੀ ਕੌਮ ਨੂੰ। ਤੇ ਇਹਨਾਂ ਨੂੰ ਥੋੜੀ ਸ਼ਰਮ ਵੀ ਨਹੀਂ ਆਉਂਦੀ ਵੀ ਆਪਾਂ ਕੀ ਗੱਲ ਕਰੀਏ। ਇਹ ਤਾਂ ਕਹਿੰਦੇ ਬੜੇ ਤੁਰੇ ਫਿਰਦੇ ਧਰਮੀ ਫੌਜੀ। ਥੋੜੀ ਸ਼ਰਮ ਕਰੋ, ਉਹਨਾਂ ਦਾ ਲਿਹਾਜ਼ ਕਰੋ। ਤੁਸੀਂ ਵੇਖੋ ਉਹਨਾਂ ਦੀ ਕੁਰਬਾਨੀ ਕੀ, ਤੁਹਾਡੀ ਕੁਰਬਾਨੀ ਕੀ ਆ? ਤੁਹਾਡੀ ਕੁਰਬਾਨੀ ਆਪਣੀ ਦੱਸ ਦਿਓ ਪਹਿਲਾਂ ਵੀ ਤੁਹਾਡੀ ਕੀ ਆ ਤੇ ਫਿਰ ਸਾਡੇ ਵੱਲ ਆਇਓ।
ਕੁਰਬਾਨੀ ਉਹਨਾਂ ਦੀ ਹੈਗੀ ਹੈ, ਇੱਕ ਪਾਰਟੀ ਛੱਡ ਕੇ ਉਹਨਾਂ ਦੂਜੀ ਪਾਰਟੀ ਜੁਆਇਨ ਤੇ ਕਰ ਲਈ ਹੈ, ਵੱਡੀ ਪਾਰਟੀ, ਕਿਉਂਕਿ ਅਕਾਲੀ ਦਲ ਸੱਤਾ 'ਚ ਹੈ ਨਹੀਂ ਸੀ, ਉਹਨਾਂ ਸੱਤਾ ਤੇ ਜੁਆਇਨ ਕਰ ਚੁੱਕੇ।
ਬਿਲਕੁਲ ਜੀ, ਇਹ ਤਾਂ ਬੜੀ ਵੱਡੀ ਕੁਰਬਾਨੀ ਆ ਉਹਨਾਂ ਦੀ ਸੱਚੀ, ਇਹ ਤਾਂ ਇਤਿਹਾਸ ਰਚਿਆ ਆ ਉਹਨਾਂ ਨੇ।
ਇਹ ਤਾਂ ਮਤਲਬ ਕਿ ਇਹਨਾਂ ਨੇ ਇਹ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਆ ਉਹ ਡੁੱਬ ਚੁੱਕਿਆ ਸ਼ਾਇਦ, ਤੇ ਮੈਂ ਜਿਹੜਾ ਮੌਜੂਦਾ ਸਰਕਾਰ 'ਚ ਚਲ ਜਾਂ ਤੇ ਮੌਜੂਦਾ ਸਰਕਾਰ 'ਚ ਜਾ ਕੇ ਤੇ ਮੈਂ ਜਿਸ ਤਰ੍ਹਾਂ ਪਹਿਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਲੁੱਟਿਆ, ਇਹਨਾਂ ਨੂੰ ਲੁੱਟ ਲਾਂ। ਪਰ ਹਰਮੀਤ ਸਿਆਂ, ਤੇਰੀ ਜਿਹੜੀ ਆ ਉਹ ਰਾਜਨੀਤੀ ਜਿਹੜੀ ਆ ਜ਼ੀਰੋ ਹੋ ਚੁੱਕੀ ਆ, ਹੁਣ ਤੂੰ ਜ਼ੀਰੋ ਹੋ ਚੁੱਕਿਆ ਵਾ। ਤੂੰ ਇੱਕ ਭੈਣ ਧੀ ਤੇ ਪਰਚਾ ਕਰਾਇਆ ਵਾ ਤੇ ਤੈਨੂੰ ਸ਼ਰਮ ਆਉਣੀ ਚਾਹੀਦੀ ਆ।
ਅੱਛਾ, ਕੁਰਸੀ ਦੀ ਲਾਲਸਾ ਸਾਰਾ ਕੁਝ ਕਰਾਉਂਦੇ ਆ ਬੀਬੀ ਜੀ। ਇਹ ਲੱਗਦਾ ਜੇ ਹਰਮੀਤ ਸਿੰਘ ਸੰਧੂ ਉਧਰਲੇ ਪਾਸੇ ਗਏ ਆ ਕਿ ਕੋਈ ਡਰ ਭੈ ਲੱਗਦਾ ਉਹਨਾਂ ਦੇ ਵਿੱਚ, ਕੋਈ ਡਰ ਭੈ ਹੋਊਗਾ ਤਾਂ ਕਰਕੇ ਜਾਣਾ ਪਿਆ।
ਮੈਂ ਕਿਹਾ ਕੁਰਸੀ ਦੀ ਲਾਲਸਾ, ਇਹਨਾਂ ਨੇ ਪਹਿਲੋਂ ਵੀ ਜਿਹੜਾ ਹਲਕੇ ਨੂੰ ਲੁੱਟ ਲਿਆ ਵਾ, ਆਪਣੀਆਂ ਵੱਡੀਆਂ ਜਾਇਦਾਦਾਂ ਬਣਾ ਲਈਆਂ ਵਾ। ਹੁਣ ਵੀ ਜਿਹੜਾ ਇਹਨਾਂ ਨੂੰ ਇਹ ਕਿਸੇ ਮੌਜੂਦਾ ਸਰਕਾਰ ਹੈਗੀ ਆ, ਚਲੋ ਜੀ ਸਾਲ ਡੇਢ ਸਾਲ ਇਹਨਾਂ ਨੂੰ ਵੀ ਲੁੱਟਦੇ ਆ।
ਅੱਛਾ, ਫਿਰ ਇਹ ਸਰਕਾਰ ਚ ਆਣ ਕੇ ਲੁੱਟ ਮਾਰ ਹੁੰਦੀ ਆ, ਤੁਸੀਂ ਇਹ ਚੀਜ਼ ਨੂੰ ਮੰਨਦੇ ਹੋ ਕਿ ਜੇ ਚੰਗਾ ਉਮੀਦਵਾਰ ਹੋਵੇ ਤੇ ਉਹ ਲੁੱਟ ਮਾਰ ਨਹੀਂ ਕਰਦਾ, ਪਰ ਬਹੁਤੇ ਲੁੱਟ ਮਾਰ ਹੀ ਕਰਦੇ ਆ?
ਮੈਂ ਕਿਹਾ ਜੀ ਇਹ ਝਾੜੂ ਦੀ ਸਰਕਾਰ, ਤੁਸੀਂ ਮੰਨ ਲਓ ਵੀ ਝਿੱਜਾ ਝੂਠ ਤੇ ਝਿੱਜਾ ਝਾੜੂ ਦੋਵੇਂ ਇੱਕ ਚੀਜ਼ ਜੇ। ਝੂਠ ਜਿਹੜਾ ਇਹ ਸਰਕਾਰ 'ਚ ਨਾ ਪਹਿਲੇ ਨੰਬਰ ਤੇ ਜੇ, ਇੱਕ ਨੰਬਰ ਤੇ ਝੂਠ ਆ ਇਹਨਾਂ ਦਾ, ਇੱਕ ਨੰਬਰ ਤੇ ਝੂਠ ਆ। ਝੂਠੀ ਸਰਕਾਰ ਆ, ਝੂਠੇ ਲਾਰੇ ਲਾਏ ਤੇ ਹੁਣ ਵੀ ਝੂਠ ਬੋਲ ਰਹੇ ਆ।
ਤੇ ਅਗਲੀ ਫਿਰ ਰਣਨੀਤੀ ਕੀ ਹੈ? ਜਿਹੜਾ ਪਰਚੇ ਦਰਜ ਹੋ ਰਹੇ ਆ, ਤੁਹਾਡੇ ਤੇ ਹੋਏ ਆ, ਤੁਹਾਡੇ ਵਰਕਰਾਂ ਤੇ ਹੋਏ ਆ, ਫਿਰ ਰਣਨੀਤੀ ਕਿਉਂ ਉਲੀਕ ਰਹੇ ਹੋ?
ਜੀ ਅਸੀਂ ਨਹੀਂ ਡਰਦੇ ਇਹਨਾਂ ਪਰਚਿਆਂ ਪੁਰਚਿਆਂ ਤੋਂ। ਅਸੀਂ ਤਾਂ ਆਪਣੇ ਜਿਹੜੇ ਜਿਸ ਤਰ੍ਹਾਂ ਅਸੀਂ ਚੱਲ ਰਹੇ ਸੀਗੇ, ਚੋਣ ਪ੍ਰਚਾਰ ਕਰ ਰਹੇ ਸੀ, ਮੈਂ ਹੁਣ ਵੀ ਚੋਣ ਪ੍ਰਚਾਰ ਕਰਦੀ ਆਈ ਹਾਂ ਡੋਰ ਟੂ ਡੋਰ, ਮੈਨੂੰ ਨਹੀਂ ਕਿਸੇ ਦਾ ਡਰ।
ਅੱਛਾ, ਕੈਡਰ ਕੀ ਕਹਿੰਦਾ ਤੁਹਾਡਾ? ਤੁਹਾਨੂੰ ਐਕਸੈਪਟ ਕਰਦੇ ਆ ਕਿ ਧਰਮੀ ਫੌਜੀ ਪਰਿਵਾਰ ਚੋਂ ਜਿਹੜੇ ਆਮ ਲੋਕ ਆ ਉਹ ਐਕਸੈਪਟ ਕਰ ਰਹੇ ਆ ਵੈਸੇ?
ਬਿਲਕੁਲ ਕਰ ਰਹੇ ਆ ਜੀ। ਇਹਨਾਂ ਨੂੰ ਇਹੋ ਹੀ ਲੱਗ ਗਿਆ ਕਿ ਹੁਣ ਤਾਂ ਸਾਰਾ ਹਲਕਾ ਇਹਨਾਂ ਵੱਲ ਹੋ ਗਿਆ ਤੇ ਚਲੋ ਜੀ ਇਹਨਾਂ ਨੂੰ ਦੱਬ ਲਈਏ, ਪਰ ਆਪਾਂ ਦੱਬਣਾ ਥੋੜੀ ਆ। ਆਪਾਂ ਮੈਦਾਨ 'ਚ ਇਸ ਕਰਕੇ ਨਹੀਂ ਆਏ ਵੀ ਨਿੱਕੇ ਮੋਟੇ ਪਰਚਿਆਂ ਤੋਂ ਜਿਹੜਾ ਡਰ ਕੇ ਜਿਹੜਾ ਭੱਜ ਜਾਂਗੇ, ਆਪਾਂ ਇੱਥੇ ਰਹਿ ਕੇ ਇਲੈਕਸ਼ਨ ਲੜਾਂਗੇ।
ਅੱਛਾ, ਟੱਕਰ ਚ ਕਿਹਨੂੰ ਮੰਨਦੇ ਹੋ? ਆਮ ਆਦਮੀ ਪਾਰਟੀ ਨੂੰ, ਮਨਦੀਪ ਸਿੰਘ ਨੂੰ ਮੰਨਦੇ ਹੋ, ਜਾਂ ਆਪਾਂ ਜੇ ਗੱਲ ਕਰੀਏ ਬੀਜੇਪੀ ਨੂੰ ਜਾਂ ਕਾਂਗਰਸ ਨੂੰ?
ਅਸੀਂ ਟੱਕਰ 'ਚ ਆਪਣੇ ਆਪ ਨੂੰ ਵੇਖਦੇ ਹਾਂ ਜੀ। ਅਸੀਂ ਆਪਣੇ ਤੇ ਕੰਮ ਕਰਦੇ ਹਾਂ, ਆਪਣੀ ਜੋ ਸਾਡੀ ਸੋਚ ਆ ਲੋਕਾਂ ਤੱਕ ਪਹੁੰਚਾਉਂਦੇ ਹਾਂ, ਅਸੀਂ ਆਪਣੇ ਆਪ ਨੂੰ ਵੇਖਦੇ ਹਾਂ ਜੀ।
ਟੱਕਰ 'ਚ ਨਹੀਂ ਵੇਖ ਰਹੇ ਤੁਸੀਂ?
ਨਹੀਂ ਜੀ, ਟੱਕਰ 'ਚ ਅਸੀਂ ਉਹਨਾਂ ਵੱਲ ਧਿਆਨ ਹੀ ਨਹੀਂ ਦਿੰਦੇ, ਉਹ ਕੀ ਕਰਦੇ ਫਿਰਦੇ। ਅਸੀਂ ਜੋ ਕਰ ਸਕਦੇ ਹਾਂ ਅਸੀਂ ਆਪਣੇ ਵੱਲ ਧਿਆਨ।
ਇੱਕ ਨਵਾਂ ਅਕਾਲੀ ਦਲ, ਅਕਾਲੀ ਦਲ ਅੰਮ੍ਰਿਤਸਰ ਪੰਥਕ ਸਫਾਂ ਦੇ ਵਿੱਚੋਂ ਜੇ ਨਿਕਲਿਆ ਉਮੀਦਵਾਰ ਮਨਦੀਪ ਸਿੰਘ ਨੂੰ ਕਿਵੇਂ ਵੇਖ ਰਹੇ ਹੋ ਉਸ ਚੀਜ਼ ਨੂੰ?
ਜੀ ਮੈਂ ਜ਼ਿਆਦਾ ਉੱਤੇ ਟਿੱਪਣੀ ਨਹੀਂ ਕਰਨਾ ਚਾਹੂੰਗੀ। ਮੈਨੂੰ ਪਤਾ ਵੀ ਸ਼੍ਰੋਮਣੀ ਅਕਾਲੀ ਦਲ ਦੀ ਆਪਣੇ ਪੰਜਾਬ ਨੂੰ ਦੇਣ ਕੀ ਆ। ਇਸ ਵਾਰ ਅਸੀਂ ਜਿਹੜਾ ਫੇਰ ਸ਼੍ਰੋਮਣੀ ਅਕਾਲੀ ਦਲ ਲੈ ਕੇ ਆਉਣਾ।
ਅੱਛਾ, ਰਾਜੇ ਵੜਿੰਗ ਦਾ ਬਿਆਨ, ਉਹ ਕਹਿੰਦੇ ਕਿ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਹਿੰਦੁਸਤਾਨ ਚਾਹੀਦਾ। ਤਰਨ ਤਾਰਨ ਦੇ ਵਿੱਚ ਆਣ ਕੇ ਕੀ ਤੁਸੀਂ ਖਾਲਿਸਤਾਨ ਦੀ ਮੰਗ ਕਰਦੇ ਹੋ ਜਾਂ ਸਾਰੇ ਖਾਲਿਸਤਾਨੀ ਧਿਰਾਂ ਲੱਗਦੀਆਂ?
ਮੈਂ ਕਿਹਾ ਵੀ ਜੇ ਮੈਂ ਪਹਿਲੋਂ ਵੀ ਕਹਿ ਚੁੱਕੀ ਹਾਂ ਕਿ ਇਹ ਥੋੜੀ ਬਹੁਤੀ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਇਹ ਬਿਆਨ ਦੇਣ ਲੱਗਿਆ। ਇਹ ਸਾਡੇ ਆਪਸੀ ਭਾਈਚਾਰੇ ਨੂੰ ਜਿਹੜਾ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਪਰ ਇਸ ਵਾਰ ਲੋਕ ਜਿਹੜਾ ਸਮਝ ਚੁੱਕੇ ਆ ਤੇ ਆਪਾਂ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰਾ ਭਾਈਚਾਰਾ ਜਿਹੜਾ ਨਾਲ ਲੈ ਕੇ ਤੁਰ ਰਹੇ ਆ। ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਉਹ ਸਾਰੇ ਧਰਮਾਂ ਦੀ ਰਿਸਪੈਕਟ ਕਰਦੀ ਆ ਤੇ ਅਸੀਂ ਵੀ ਕਰਦੇ ਆ ਜੀ।
ਕਿਵੇਂ ਵੇਖ ਰਹੇ ਹੋ ਤਰਨ ਤਾਰਨ ਵਾਲੀ ਸੀਟ ਨੂੰ?
ਚੜ੍ਹਦੀ ਕਲਾ ਜੀ। ਹਾਂਜੀ, ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ, ਲੋਕ ਜੁੜ ਰਹੇ ਆ। ਸਰਕਾਰ ਬੁਖਲਾਹਟ ਵਿੱਚ ਆ, ਸਰਕਾਰ ਨੇ ਬੁਖਲਾਹਟ ਵਿੱਚ ਆ ਕੇ ਹੀ ਇਹ ਪਰਚੇ ਕਰਦੇ ਸੀ ਸਾਡੇ ਸਰਪੰਚਾਂ ਤੇ।
ਹਰਮੀਤ ਸਿੰਘ ਸੰਧੂ ਦਾ ਬਿਆਨ, ਉਹ ਕਹਿੰਦੇ ਕਿ ਧਰਮੀ ਫੌਜੀ ਪਰਿਵਾਰ ਨਹੀਂਗਾ, ਕਹਿੰਦੇ ਲਿਸਟ 'ਚ ਨਾਮ ਹੀ ਹੈ ਨਹੀਂ, ਕਹਿੰਦੇ ਮੈਂ ਲਿਸਟ ਫਰੋਲ ਫਰੋਲ ਕੇ ਵੇਖਿਆ ਕਿਤੇ ਨਾਮ ਹੀ ਹੈ ਨਹੀਂ। ਬੀਬੀ ਜੀ, ਤੁਸੀਂ ਧਰਮੀ ਫੌਜੀ ਪਰਿਵਾਰ 'ਚੋਂ, ਪਰ ਹਰਮੀਤ ਸਿੰਘ ਸੰਧੂ ਦਾ ਬਿਆਨ
ਵੇਖੋ ਜੀ, ਉਹਨਾਂ ਕੋਲ ਕੋਈ ਮੁੱਦਾ ਹੀ ਨਹੀਂ ਹੈਗਾ।
ਤੇ ਇਸ ਕਰਕੇ ਉਹ ਬਦਲਾ ਲਊ ਰਾਜਨੀਤੀ ਕਰ ਰਹੇ ਨੇ। ਧਰਮੀ ਫੌਜੀ ਪਰਿਵਾਰ ਦੀ ਜਿਹੜੀ ਉਹਨਾਂ ਲਿਸਟ ਕਢਾਈ ਆ ਨਾ, ਉਹ ਜਨਤਕ ਕਰਨ ਤੇ ਉਸ ਤੋਂ ਬਾਅਦ ਮੈਂ ਜਨਤਕ ਕਰੂੰਗੀ ਕਿ ਕਿੱਥੇ ਉਹਨਾਂ ਦਾ ਨਾਂ ਹੈਗਾ, ਇਹਨਾਂ ਕਿੱਥੋਂ ਲਿਸਟ ਕਢਵਾਈ ਆ, ਉਹ ਜਨਤਕ ਕਰਨ ਆਪਣੀ ਲਿਸਟ।
ਕੱਲ੍ਹ ਹੀ ਉਹਨਾਂ ਨੇ ਕਿਹਾ ਸੀ ਕਿ ਬੁਖਲਾਹਟ 'ਚ ਅਕਾਲੀ ਦਲ ਤੇ ਕਾਂਗਰਸ ਪਰਚੇ ਦਰਜ ਕਰਾਉਂਦੀ ਸੀ। ਅੱਜ ਤੁਹਾਡੇ ਵੱਲੋਂ ਜਿਹੜਾ ਪਰਚੇ ਦਰਜ ਕਰਵਾਏ ਗਏ, ਕਿਹਾ ਜਾ ਰਿਹਾ ਕਿ ਬੁਖਲਾਹਟ ਆ, ਕਾਰਨ ਕੀ ਲੱਗਦਾ? ਬੀਬੀ ਜੀ ਕੰਚਨ ਦੱਸ ਰਹੇ ਸੀ ਕਿ ਮੇਰੇ ਤੇ ਪਰਚਾ ਹੋ ਚੁੱਕਾ।
ਜੀ ਬਿਲਕੁਲ, ਸਰਕਾਰਾਂ ਬੁਖਲਾਹਟ ਵਿੱਚ ਵਾ। ਅਕਾਲੀ ਦਲ ਨੂੰ ਤੇ ਵੈਸੇ ਹੀ ਬਦਨਾਮ ਕੀਤਾ ਗਿਆ ਵਾ ਤੇ ਅਕਾਲੀ ਦਲ ਜਿਹੜੀ ਗਰੀਬਾਂ ਦੀ ਪਾਰਟੀ ਆ, ਸਾਰਿਆਂ ਨਾਲ ਹਿੱਕ ਡਾਹ ਕੇ ਖੜਦੀ ਆ, ਪੰਜਾਬ ਦੇ ਹਿੱਤਾਂ ਦੀ ਰਾਖੀ ਕਰਦੀ, ਉਹ ਪਰਚੇ ਕਿਸ ਤਰ੍ਹਾਂ ਕਰਵਾ ਸਕਦੀ ਆ? ਉਹ ਕਿਸੇ ਨਾਲ ਧੱਕੇਸ਼ਾਹੀ ਕਿਸ ਤਰ੍ਹਾਂ ਕਰ ਸਕਦੀ ਆ? ਸੋ ਇਹ ਸਰਕਾਰ ਦੀ ਬੁਖਲਾਹਟ ਦੀ ਨਿਸ਼ਾਨੀ ਆ। ਪਰਚੇ ਕਰਵਾ ਰਹੇ ਆ ਪੰਚਾਂ ਸਰਪੰਚਾਂ ਦੇ ਨਜਾਇਜ਼ ਹੀ ਕਿ ਉਹਨਾਂ ਨੂੰ ਦਸ ਦਿਨ ਅੰਦਰ ਰੱਖਾਂਗੇ ਤੇ ਇਲੈਕਸ਼ਨ ਵਿੱਚ ਉਹ ਕੰਮ ਨਾ ਕਰ ਸਕਣ।
ਤਰਨ ਤਾਰਨ ਇਸ ਵਾਰ ਅਕਾਲੀ ਦਲ ਦੀ ਝੋਲੀ ਪੈ ਜੂ, ਕੀ ਲੱਗਦਾ ਤੁਹਾਨੂੰ?
ਜੀ, ਇੱਕ ਸੌ ਇੱਕ ਪਰਸੈਂਟ।
ਬੀਬੀ ਜੀ ਸੁਖਵਿੰਦਰ ਕੌਰ ਸਾਡੇ ਨਾਲ ਜੁੜੇ ਸੀ, ਬੀਬੀ ਕੰਚਨ ਕੌਰ ਜੀ ਜੁੜੇ ਸੀ, ਜਿਨ੍ਹਾਂ ਤੇ ਪਰਚਾ ਦਰਜ ਹੋਇਆ ਵਾ। ਕਹਿੰਦੇ ਕਿ ਸਰਕਾਰ ਦੀ ਬੁਖਲਾਹਟ ਦਾ ਨਤੀਜਾ ਵਾ ਜਿਹੜਾ ਪਰਚਾ ਦਰਜ ਹੋਇਆ। ਅਕਾਲੀ ਦਲ ਦਾ ਕੈਡਰ ਇਸ ਟਾਈਮ ਤੇ ਜੁੜ ਚੁੱਕਾ ਵਾ, ਬਲਜੀਤ ਸਿੰਘ ਜਲਾਲ ਉਸਮਾਨ ਸਾਡੇ ਨਾਲ ਆ। ਗੁਰਫਤਿਹ ਸਾਂਝ ਕਰਦੇ ਆ ਜਲਾਲ ਉਸਮਾਨ ਸਾਹਿਬ।
ਵਾਹਿਗੁਰੂ ਜੀ ਫਤਿਹ ਜੀ।
ਕਾਰਨ ਕੀ ਲੱਗਦਾ ਜਿਹੜਾ ਪਰਚੇ ਦਰਜ ਹੋਏ ਆ? ਮੈਂ ਹੁਣੇ ਬੀਬੀ ਕੰਚਨ ਨਾਲ ਗੱਲ ਕਰ ਰਿਹਾ ਸੀ, ਉਹ ਕਹਿੰਦੇ ਮੇਰੇ ਤੇ ਪਰਚਾ ਦਰਜ ਹੋ ਚੁੱਕਾ ਵਾ, ਉਮੀਦਵਾਰ ਦੀ ਬੇਟੀ ਆ ਕਹਿੰਦੇ ਮੈਂ, ਪਰ ਇਸ ਟਾਈਮ ਦੇ ਉੱਤੇ ਕਹਿੰਦੇ ਬੁਖਲਾਹਟ ਦਾ ਨਤੀਜਾ, ਕਾਰਨ ਕੀ ਮੰਨਦੇ ਤੁਸੀਂ?
ਕਾਰਨ ਅੱਜ ਜਦੋਂ ਦੀ ਇਲੈਕਸ਼ਨ ਚੱਲੀ ਆ ਔਰ ਜਦੋਂ ਦਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਅਨਾਉਂਸ ਕੀਤਾ, ਉਦੋਂ ਤੋਂ ਲੈ ਕੇ ਅੱਜ ਤੱਕ day by day Shiromani Akali Dal up ਹੋ ਰਿਹਾ। ਔਰ ਸਿੱਧੀ ਜਦੋਂ ਤੋਂ ਦਾ ਉਹਨਾਂ ਨੇ ਕੈਂਡੀਡੇਟ ਅਨਾਉਂਸ ਸਾਰੇ ਕੀਤੇ ਨੇ, ਉਹ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਜੇਤੂ ਦਿਖਾਈ ਦੇ ਰਿਹਾ। ਇਹ ਕਾਰਨ ਇਹੋ ਬਣ ਰਿਹਾ ਕਿ ਸਰਕਾਰ ਆਪਣੇ ਹੀਲੇ ਵਸੀਲੇ ਵਰਤ ਕੇ, ਆਪਣੀ ਉਸ ਪੁਲਿਸ ਨੂੰ ਤਾਕਤ ਵਰਤ ਕੇ ਤੇ ਲੋਕਾਂ ਤੇ ਝੂਠੇ ਪਰਚੇ ਦੇਣਾ ਚਾਹੁੰਦੀ ਆ। ਤੇ ਇਹ ਵੀ ਹੋਇਆ ਕਦੀ ਵੀ ਕੈਂਡੀਡੇਟ ਦੇ ਪਰਿਵਾਰ ਦੇ, ਉਹਦੀ ਧੀ ਕੰਚਨਪ੍ਰੀਤ ਕੌਰ ਦੀ, ਪ੍ਰਿੰਸੀਪਲ ਸਾਹਿਬ ਦੀ, ਜਿਹੜੇ ਇਲੈਕਸ਼ਨ ਲੜ ਰਹੇ, ਉਹਨਾਂ ਦੀ ਬੇਟੀ ਤੇ ਪਰਚਾ ਝੂਠਾ ਕਰ ਦਿੱਤਾ। ਇਸੇ ਤਰ੍ਹਾਂ ਸਾਡੇ ਨੌਜਵਾਨ ਵੀਰ ਜਿਹੜੇ ਵਰਕਰ ਆ, ਪਿੰਡਾਂ 'ਚ ਕੰਮ ਕਰ ਰਹੇ ਆ, ਉਹਨਾਂ ਨੂੰ ਡਰਾਇਆ ਜਾ ਰਿਹਾ। ਪਹਿਲੋਂ ਫੋਨ ਆਏ ਆ ਕਿ ਤੁਸੀਂ ਚੁੱਪ ਕਰਕੇ ਬਹਿ ਜਾਓ, ਨਹੀਂ ਤੇ ਬੁਰਾ ਹਾਲ ਹੋਊਗਾ। ਉਹ ਬੈਠੇ ਨਹੀਂ, ਉਹਨਾਂ ਨੂੰ ਚੁੱਕ ਕੇ ਪੁਲਿਸ ਨੇ ਪਰਚੇ ਦੇ ਦਿੱਤੇ ਆ। ਇਹ ਪੁਲਿਸ ਸਰਕਾਰ ਸਰਕਾਰ ਦੇ ਬੰਦੇ ਧਮਕੀਆਂ ਦਿੰਦੇ ਆ, ਪੁਲਿਸ ਧਮਕੀਆਂ ਦਿੰਦੀ ਆ ਵੀ ਤੁਸੀਂ ਜਾਂ ਤੇ ਸਰਕਾਰ ਨਾਲ ਰਲ ਜਾਓ ਤੇ ਜਾਂ ਚੁੱਪ ਕਰਕੇ ਘਰ ਬਹਿ ਜਾਓ, ਅਕਾਲੀ ਦਲ ਦਾ ਵਰਕ ਨਾ ਕਰੋ।
ਜਲਾਲ ਸਾਹਿਬ, ਕੱਲ੍ਹ ਤਾਂ ਸੀਐਮ ਸਾਹਿਬ ਦਾ ਬਿਆਨ, ਉਹ ਕਹਿੰਦੇ ਕਿ ਅਕਾਲੀ ਤੇ ਕਾਂਗਰਸ ਵੇਲੇ ਰਵਾਇਤ ਹੁੰਦੀ ਸੀ ਪਰਚੇ ਦਰਜ ਹੋਣੇ, ਉਹ ਕਹਿੰਦੇ ਕਿ ਗੈਂਗਸਟਰ ਉਹਨਾਂ ਪੈਦਾ ਕੀਤੇ ਸੀ, ਤੁਸੀਂ ਕਹਿ ਰਹੇ ਹੋ ਗੈਂਗਸਟਰ ਤੋਂ ਕਰਵਾਏ ਜਾ ਰਹੇ ਜਿਹੜੇ ਫੋਨ ਕਰਾਏ।
ਮੈਂ ਇੱਕ ਗੱਲ ਕਰਨਾ ਚਾਹੁੰਦਾ ਵੀ ਜਿੰਨੀ ਘਬਰਾਹਟ ਦੇ ਵਿੱਚ ਤੇ ਜਿੰਨੀ ਗੁੰਡਾਗਰਦੀ ਇਹ ਸਰਕਾਰ ਨੇ ਕੀਤੀ ਆ, ਇਹਨਾਂ ਦੇ ਜਿਹੜੇ ਬਾਨਵੇਂ ਤਰਾਨਵੇਂ ਐਮਐਲਏ ਕੇ ਇਹਨਾਂ ਨੇ ਕੀਤੀ ਆ, ਕਿਤੇ ਅੱਜ ਤੱਕ ਇਤਿਹਾਸ ਆ ਜਦੋਂ ਦਾ ਦੇਸ਼ ਆਜ਼ਾਦ ਹੋਇਆ ਇੰਨੀ ਗੁੰਡਾਗਰਦੀ ਪੰਜਾਬ 'ਚ ਕਦੀ ਹੋਈ ਨਹੀਂ ਜਿੰਨੀ ਇੱਥੇ ਹੋਈ ਆ। ਇਸ ਕਰਕੇ ਇਹ ਹਰ ਹਲਕੇ 'ਚ, ਅੱਜ ਜਿਹੜਾ ਬੁਰਾ ਜਿਮਨੀ ਇਲੈਕਸ਼ਨ 'ਚ ਨਹੀਂ, ਇਹ ਜਿਮਨੀ ਇਲੈਕਸ਼ਨ ਤੋਂ ਬਾਹਰ ਵੀ ਜਿੱਥੇ ਵੀ ਜਿੱਥੇ ਵੀ ਜਿੱਥੇ ਇਹਨਾਂ ਦੇ ਹਲਕੇ ਦੇ ਐਮਐਲਏ ਆ, ਉਹ ਗੁੰਡਾਗਰਦੀ ਕਰ ਰਹੇ ਆ, ਕਰਪਸ਼ਨ ਕਰ ਰਹੇ ਆ, ਉਹ ਮਾੜੇ ਅਨਸਰਾਂ ਨੂੰ ਜਿਹੜਾ ਉਹ ਸਾਥ ਸ਼ਾਇਦ ਦੇ ਰਹੇ ਆ। ਅੱਜ ਸਾਰੇ ਪੰਜਾਬ ਦੇ ਵਿੱਚ ਮਾੜੇ ਅਨਸਰਾਂ ਨੂੰ ਵਰਤ ਰਹੇ ਆ, ਪੁਲਿਸ ਨੂੰ ਵਰਤ ਰਹੇ ਆ ਤੇ ਦਬਾ ਕੇ ਇਹ ਇਲੈਕਸ਼ਨ ਚਾਹੁੰਦੇ ਆ, ਪਰ ਇਲੈਕਸ਼ਨ ਜਿੱਤੀ ਨਹੀਂ ਜਾਣੀ। ਮਾਝੇ ਦੇ ਲੋਕ ਉਹ ਨੇ ਜਿਨ੍ਹਾਂ ਦੇ ਪਰਿਵਾਰਾਂ ਨੇ ਵੱਡੀਆਂ ਵੱਡੀਆਂ ਜੇਲ੍ਹਾਂ ਵੀ ਕੱਟੀਆਂ ਔਰ ਜੇਲ੍ਹਾਂ ਤੋਂ ਬਾਅਦ 'ਚ ਉਹਨਾਂ ਪਰਿਵਾਰਾਂ ਨੇ ਆਪ ਮੋਰਚੇ ਸਾਂਭ ਕੇ ਆਪਣੇ ਮਝੈਲਾਂ ਨੂੰ ਜਿਤਾਇਆ, ਭਾਵੇਂ ਉਹਨਾਂ ਨੂੰ ਜੇਲ੍ਹਾਂ ਦੇਣੀਆਂ ਪਈਆਂ, ਕੁਰਬਾਨੀਆਂ ਦੇਣੀਆਂ ਪਈਆਂ, ਪਰ ਇਹ ਕੌਮ ਦੇ ਆ ਉਹ ਡਰਨ ਵਾਲੇ ਨਹੀਂ। ਇਸ ਕਰਕੇ ਅੱਜ ਦਾ ਜਿਹੜਾ ਇਕੱਠ ਆ, ਇਹ ਇਸ ਕਰਕੇ ਧਰਨਾ ਦਿੱਤਾ ਗਿਆ ਕਿ ਇਹਨਾਂ ਨੂੰ ਪਤਾ ਲੱਗ ਸਕੇ। ਇਹਦੇ ਰਾਹੀਂ ਇਲੈਕਸ਼ਨ ਕਮਿਸ਼ਨ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਤਕੜੇ ਹੋ ਕੇ ਤੁਹਾ ਤੁਸੀਂ ਇਨਸਾਫ ਦੀ ਕੁਰਸੀ ਤੇ ਬੈਠੇ ਜੇ, ਇਨਸਾਫ ਦਿਓ ਤੇ ਇਹ ਪਰਚੇ ਰੱਦ ਕਰਾ ਕੇ ਇਹ ਫਿਰ ਜਿਹੜੀ ਇਲੈਕਸ਼ਨ ਹੋਣੀ ਚਾਹੀਦੀ ਆ, ਪਰ ਇਹ ਇਲੈਕਸ਼ਨ ਇਹਨਾਂ ਹੋਣ ਨਹੀਂ ਦੇਣੀ ਫੇਰ, ਕਿਉਂਕਿ ਧੱਕਾ ਹੀ ਇਹਨਾਂ ਦਾ ਕਰ ਰਹੇ ਆ ਲੋਕਾਂ ਨੂੰ।
ਸੰਕੇਤਕ, ਇਹ ਸੰਕੇਤਕ ਧਰਨਾ ਵਾ, ਕੋਈ ਵੱਡੀ ਰਣਨੀਤੀ ਵੀ ਲਿਖੋਗੇ?
ਇਸ ਤੋਂ ਬਾਅਦ ਪਾਰਟੀ ਦਾ ਜੋ ਫੈਸਲਾ ਹੋਊਗਾ, ਭਾਵੇਂ ਬਹੁਤ ਵੱਡਾ ਸਾਨੂੰ ਪੰਜਾਬ ਲੈਵਲ ਦਾ ਕੋਈ ਇਦਾਂ ਦੇ ਧਰਨੇ ਲੈਣ ਵਾਲੇ ਪੰਜਾਬ ਬੰਦ ਕਰਨਾ ਪਵੇ ਤੇ ਉਹ ਵੀ ਕਰਾਂਗੇ, ਪਰ ਫਿਰ ਵੀ ਲੋਕਾਂ ਨੇ ਜਿੱਤ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੀ ਕਰਾਉਣੀ ਆ। ਸਾਡੀ ਬੀਬੀ ਜੋ ਪ੍ਰਿੰਸੀਪਲ ਆ, ਬੜੀ ਪੜ੍ਹੀ ਲਿਖੀ ਆ ਇਨਸਾਨ ਆ ਔਰ ਧਰਮੀ ਫੌਜੀ, ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਸੀ, ਉਹਨਾਂ ਦੇ ਪਤੀ ਨੇ ਉਸੇ ਵੇਲੇ ਆ ਕੇ ਰਿਜ਼ਾਈਨ ਕਰਕੇ ਔਰ ਸਰਕਾਰ ਦੇ ਖਿਲਾਫ ਫੈਸਲਾ ਕੀਤਾ ਹੈ ਤੇ ਭਾਵੇਂ ਉਹਨਾਂ ਨੂੰ ਕਿਸੇ ਹਾਲਤ ਵੀ ਰਹਿਣਾ ਪਿਆ, ਉਹ ਪਰਿਵਾਰ ਹੈ। ਤੇ ਅੱਜ ਉਹਨਾਂ ਦਾ ਕੈਂਡੀਡੇਟ ਦਾ ਕਿਸੇ ਦਾ ਤੋੜ ਹੀ ਨਹੀਂ, ਭਾਵੇਂ ਕੋਈ ਕਾਂਗਰਸ ਦਾ ਕੈਂਡੀਡੇਟ ਆ, ਭਾਵੇਂ ਝਾੜੂ ਦਾ ਕੈਂਡੀਡੇਟ ਆ ਤੇ ਭਾਵੇਂ ਹੋਰ ਕੋਈ ਅਦਰ ਤੁਰੇ ਫਿਰਦੇ ਆ।
ਤੁਹਾਡੇ ਪੁਰਾਣੇ ਯਾਰ ਹਰਮੀਤ ਸਿੰਘ ਸੰਧੂ ਕਹਿੰਦੇ ਉਹਨਾਂ ਦਾ ਲਿਸਟ 'ਚ ਨਾਮ ਹੀ ਹੈ ਨਹੀਂ ਬੀਬੀ ਜੀ ਦਾ, ਕਹਿੰਦੇ ਕਿ ਉਹਨਾਂ ਦੇ ਜਿਹੜਾ ਪਤੀ ਆ ਉਹ ਲਿਸਟ ਦੇ ਵਿੱਚ ਨਾਮ ਹੀ ਹੈ ਨਹੀਂ ਧਰਮੀ ਫੌਜੀਆਂ ਦਾ।
ਇਹ ਉੱਥੇ ਕੋਈ ਲਿਸਟ ਬਣਾਉਣ ਥੋੜ੍ਹੀ ਗਿਆ ਸੀ ਆਪ, ਇਹ ਲਿਸਟ ਬਣਾਉਣ ਗਿਆ ਧਰਮੀ ਫੌਜੀਆਂ 'ਚ। ਉਹ ਤੇ ਉਹਨਾਂ ਨੂੰ ਪਤਾ ਜਿਨ੍ਹਾਂ ਦੇ ਪਰਿਵਾਰ ਦਾ ਗਿਆ, ਜਿਨ੍ਹਾਂ ਦਾ ਰਿਕਾਰਡ ਆ, ਇਹਨਾਂ ਨੂੰ ਥੋੜ੍ਹੀ ਪਤਾ। ਇਹਨਾਂ ਦਾ ਤਾਂ ਭਗਵੰਤ ਮਾਨ ਕਈ ਕੁਛ ਕਹਿੰਦਾ ਸੀ, ਇਹਨਾਂ ਦਾ ਕੇਜਰੀਵਾਲ ਕਈ
ਹਰਮੀਤ ਸਿੰਘ ਸੰਧੂ ਰਹੇ ਆ ਨਾ ਤੁਹਾਡੇ ਨਾਲ, ਸ਼ਾਇਦ ਲਿਸਟਾਂ ਵੇਖੀਆਂ ਹੋਣਗੇ।
ਲਿਸਟਾਂ ਵੇਖੀਆਂ, ਉਹਨੂੰ ਧਾਰਮਿਕ ਤੌਰ ਤੇ ਉਹਨੂੰ ਕੀ ਪਤਾ? ਧਾਰਮਿਕ ਤੌਰ ਤੇ ਉਹਨੇ ਸਿਆਸੀ ਸੀ, ਸਿਆਸੀ ਤੌਰ ਤੇ ਸਿਆਸੀ ਬੰਦੇ ਨੂੰ ਕਦੋਂ ਪਤਾ, ਤੇ ਧਾਰਮਿਕ ਤੌਰ ਤੇ ਜਿਹਨਾਂ ਨੂੰ ਪਤਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਤਾ, ਜਿਨ੍ਹਾਂ ਕੋਲ ਰਿਕਾਰਡ ਹੈ, ਜਿਨ੍ਹਾਂ ਜਿਨ੍ਹਾਂ ਨੇ ਉੱਥੇ ਵੇਖਿਆ, ਅੱਜ ਵੀ ਰਿਕਾਰਡ ਆ ਵੀ ਉਹ ਧਰਮੀ ਫੌਜੀ ਹੈਗਾ ਕਿ ਨਹੀਂ ਹੈਗਾ। ਇਸ ਕਰਕੇ ਸਾਰੇ ਧਰਮੀ ਫੌਜੀਆਂ ਨੇ ਔਰ ਸਾਰੇ ਐਕਸ ਸਰਵਿਸਮੈਨ ਆ, ਉਹਨਾਂ ਨੂੰ ਵੀ ਫੈਸਲਾ ਕੀਤਾ। ਅੱਜ ਸਾਰੀਆਂ ਜਥੇਬੰਦੀਆਂ, ਭਾਵੇਂ ਮੁਲਾਜ਼ਮ ਆ, ਭਾਵੇਂ ਕੋਈ ਨੰਬਰਦਾਰ ਆ, ਲੈਫਟ ਸਾਈਡ ਤੇ ਨੰਬਰਦਾਰ ਬੈਠੇ ਆ, ਪੂਰੇ ਪੰਜਾਬ ਨੇ ਫੈਸਲਾ ਕੀਤਾ ਕਿ ਅਸੀਂ ਇਸ ਇਹ ਸਰਕਾਰ ਨੇ ਜੋ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ। ਅੱਜ ਇਹਨਾਂ ਨੂੰ ਪਤਾ ਲੱਗ ਗਿਆ ਕਿ ਸਾਡੀਆਂ ਭੈਣਾਂ ਵੀ ਅੱਜ ਖਿਲਾਫ ਆ, ਨੌਜਵਾਨ ਵੀ ਖਿਲਾਫ ਆ, ਯੂਨੀਅਨ ਵੀ ਖਿਲਾਫ ਆ, ਕਿਸਾਨ ਯੂਨੀਅਨ ਵੀ ਖਿਲਾਫ ਆ। ਇਹ ਦਿਖਦਾ ਨਹੀਂ ਵੀ ਇਹ ਜੇਤੂ ਆ। ਇਸ ਕਰਕੇ ਇਹਨਾਂ ਨੇ ਆ ਆਪਣੇ ਹੱਥ ਕੰਡੇ ਵਰਤਦੇ ਆ। ਅਦਰ ਇਹਨਾਂ ਦਾ ਕੋਈ ਇਲੈਕਸ਼ਨ ਜਿਹੜਾ ਹੋਰ ਕੋਈ ਜਿੱਤੂਗਾ ਨਹੀਂ, ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੀ ਇੱਥੇ ਲੀਡ।
ਤਰਨ ਤਰਨ ਤਾਰਨ ਲੈ ਜਾਓਗੇ ਇਸ ਵਾਰ? ਤਰਨ ਤਾਰਨ ਹਾਸ਼ੀਏ ਤੇ ਆ ਅਕਾਲੀ ਦਲ ਬਾਦਲ ਦੀ ਜਦੋਂ ਗੱਲ ਕਰ।
ਬਿਲਕੁਲ ਜੀ ਬਿਲਕੁਲ, ਸ਼੍ਰੋਮਣੀ ਅਕਾਲੀ ਦਲ ਵੱਡੀ ਲੀਡ ਨਾਲ ਇੱਥੇ ਜਿੱਤੂਗਾ ਤੇ ਸਤਾਈ ਦੀ ਇਲੈਕਸ਼ਨ 'ਚ ਸ਼੍ਰੋਮਣੀ ਅਕਾਲੀ ਦਲ ਦਾ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਬਣੇਗਾ।
ਤਰਨ ਤਾਰਨ ਤੋਂ ਹੀ ਸਾਡੇ ਨਾਲ ਘਾਗ ਸਿਆਸਤਦਾਨ ਰਹੇ ਆ ਅਲਵਿੰਦਰਪਾਲ ਸਿੰਘ ਪੱਖੋਕੇ ਮੌਜੂਦ ਆ। ਗੁਰਫਤਿਹ ਸਾਂਝ ਕਰਦੇ ਪੱਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ ਜੀ।
ਕਹਿੰਦਾ ਪੁਰਾਣੇ ਸਿਆਸਤਦਾਨ ਹੋ, ਸਿਆਸਤਾਂ ਇਦਾਂ ਹੀ ਹੁੰਦੀਆਂ, ਕਦੀ ਪਰਚੇ ਉਧਰ ਕਰਵਾ ਦਿਓ ਜਾਂ ਪਰਚੇ ਉਧਰ। ਕੱਲ੍ਹ ਹੀ ਕਹਿ ਰਿਹਾ ਸੀ ਇੱਕ ਸੀਐਮ ਸਾਹਿਬ ਕਿ ਅਕਾਲੀ ਦਲ ਦੀ ਕਵਾਇਦ ਸੀ ਪਰਚੇ ਕਰਾਉਣੇ, ਕਾਂਗਰਸ ਦੀ ਕਵਾਇਦ ਸੀ ਪਰਚੇ ਕਰਾਉਣੇ। ਕਹਿੰਦੇ ਅਸੀਂ ਤੇ ਨਹੀਂ ਪਰਚੇ ਕਰਾਉਂਦੇ, ਤੁਸੀਂ ਧਰਨਾ ਲਾ ਕੇ ਬੈਠੇ ਹੋਏ ਹੋ।
ਤੁਸੀਂ ਵੇਖੋ, ਇਹ ਤਾਂ ਝੂਠ ਦਾ ਆਦੀ ਜਿਸ ਤਰ੍ਹਾਂ ਬੰਦਾ ਹੁੰਦਾ ਨਾ ਹੈ, ਤੇ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਆ, ਪਰ ਮੁੱਖ ਮੰਤਰੀ ਦੀ ਡਿਊਟੀ ਸਪੀਕਿੰਗ ਰਾਹੀਂ ਬਹੁਤ ਵੱਡੀ ਹੁੰਦੀ ਆ ਕਿ ਕੋਈ ਉਹ ਗੱਲ ਬੋਲੇ ਜਿਹੜਾ ਅਸਲ ਅਮਲ ਚ ਹੁੰਦੇ ਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ, ਕਦੀ ਉਹ ਗਲਤ ਗੱਲ ਬੋਲਦੇ ਹੀ ਨਹੀਂ, ਉਹ ਗਲਤ ਕਿਸੇ ਨਾਲ ਵਾਅਦਾ ਹੀ ਨਹੀਂ ਕਰਦੇ। ਅੱਠ ਦਸ ਪਰਚੇ ਦੇ ਕੇ ਤੇ ਆਪ ਜਾ ਕੇ ਸਟੇਜ ਤੇ ਕਹਿਣ ਡਿਆ ਵੀ ਅਸੀਂ ਪਰਚਿਆਂ ਦੀ ਵਾਅਦਾ ਨਹੀਂ ਪਾਉਂਦੇ। ਤੇ ਕੱਲ
ਕੁਝ ਘੰਟੇ ਹੀ ਹੋਏ ਆ। ਅੱਛਾ ਅੱਛਾ ਕੱਲ੍ਹ ਹੀ ਹੋਏ ਆ।
ਪਰਚੇ ਵੀ ਖਾਲੀ ਹੋਏ ਆ ਜੀ।
ਕਿਤੇ ਬਿਆਨਾਂ 'ਚ ਇਹੋ ਤਾਂ ਨਹੀਂ ਕਿਹਾ ਜਾ ਰਿਹਾ ਕਿ ਪਰਚੇ ਪੁਰਚੇ ਹੋਏ?
ਤੋਂ ਗੱਲ ਛੱਡੋ ਸਭ ਤੋਂ, ਆ ਬੀਬੀ ਕੰਚਨ ਆ, ਬੀਬੀ ਬੀਬੀ ਤੇ ਵੀ ਪਰਚਾ ਦੇ ਦਿੱਤਾ। ਕੋਈ ਸ਼ਰਮ ਆਉਣੀ ਚਾਹੀਦੀ ਆ ਥੋੜੀ ਬੜੀ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਰਾਜਨੀਤੀ ਆ, ਲੋਕਾਂ ਤੋਂ ਵੋਟ ਮੰਗੋ, ਕੰਮ ਕਰਕੇ ਮੰਗੋ ਵੀ ਅਸੀਂ ਅੱਗੇ ਤੁਹਾਡਾ ਵਾਅਦੇ ਕੀਤੇ ਪੂਰੇ ਕਰਤੇ ਆ, ਗਾਂਹ ਤੁਹਾਡੇ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਆਂਦਾ ਸੀ ਆਹ ਕੰਮ ਕੀਤਾ ਵਾ, ਬਾਦਲ ਸਾਹਿਬ ਕਹਿੰਦੇ ਸੀ ਤੁਹਾਡੇ ਆਖਿਆ ਸੀ ਬਿਜਲੀ ਮਾਫ ਕਰਾਂਗੇ, ਕਰਤੀ, ਸ਼ਗਨ ਸਕੀਮਾਂ ਦੇਵਾਂਗੇ, ਦੇਤੀਆਂ। ਆਹ ਅਸੀਂ ਪਿਛਲੇ ਵਾਅਦੇ ਪੂਰੇ ਕੀਤੇ, ਗਾਂਹ ਜਿਹੜੀ ਗੱਲ ਕਰਾਂਗੇ ਉਹ ਅਸੀਂ ਪੂਰੇ ਕਰਾਂਗੇ। ਬਾਦਲ ਸਾਹਿਬ ਤੇ ਅਕਾਲੀ ਦਲ ਇਸ ਤਰ੍ਹਾਂ ਵੋਟ ਲੈਂਦੇ ਆ। ਤੇ ਹੁਣ ਸੁਖਬੀਰ ਸਿੰਘ ਬਾਦਲ ਕੀ ਕਹਿੰਦਾ ਵੀ ਪਿੱਛੇ ਜੋ ਕਿਹਾ ਹਾਂ ਕੀਤਾ, ਗਾਂਹ ਜੋ ਕਿਹਾ ਉਹੀ ਕਰਾਂਗੇ। ਇਹ ਹਾਂ
ਦੇਖੋ ਸਾਹਿਬ, ਕਾਰਨ ਕੀ ਹੋਇਆ ਹਾਸ਼ੀਏ ਤੇ ਜਾਣ ਦਾ? ਕਾਰਨ ਕੀ ਆ? ਇੰਨੇ ਕਾਰਜ ਤੁਸੀਂ ਗਿਣਾ ਰਹੇ ਹੋ, ਫਿਰ ਹਾਸ਼ੀਏ ਤੇ ਅਕਾਲੀ ਦਲ ਕਿਉਂ?
ਕਈ ਵਾਰੀ ਜਿਹੜੇ ਲੋਕ ਆ ਨਾ, ਉਹ ਸਮਝਦੇ ਆ ਵੀ ਆਹ ਜੋ ਮਿਲ ਗਿਆ ਨਾ, ਇੱਕ ਤੇ ਉੱਨੀ ਸੌ ਚੁਰਾਸੀ ਦਾ ਜੋ ਜਿਨ੍ਹਾਂ ਨੇ ਵੇਖਿਆ ਉਹਨਾਂ ਚੋਂ ਬਹੁਤੇ ਬੰਦ ਉਹ ਉਹਨਾਂ ਉਹਨਾਂ ਹੁਣ ਉਹਨਾਂ ਚੋਂ ਕੋਈ ਨਹੀਂ। ਜਿਹੜੇ ਉੱਨੀ ਸੌ ਪਚਾਨਵੇਂ ਤੋਂ ਬਾਅਦ ਜਦੋਂ ਅੱਤਵਾਦ ਖਤਮ ਹੋ ਗਿਆ, ਅਕਾਲੀ ਦਲ ਨੇ ਕੁਰਬਾਨੀਆਂ ਵੀ ਕੀਤੀਆਂ, ਜੇਲ੍ਹਾਂ ਵੀ ਭਰੀਆਂ, ਪੰਜਾਬੀ ਸੂਬਾ ਵੀ ਬਣਾਇਆ, ਪਾਣੀ ਦੇ ਮਸਲੇ ਲਏ, ਜੋ ਪੰਜਾਬ ਦੇ ਹਿੱਤ ਦੇ ਸਾਰੇ ਮਸਲੇ ਸਨ ਸਤਾਨਵੇਂ ਤੋਂ ਪਹਿਲੋਂ ਪਹਿਲੋਂ ਸਾਰੇ ਹੋ ਹਟੇ, ਲੋਕਾਂ ਨੇ ਸਤਾਨਵੇਂ ਸਾਡੀ ਸਰਕਾਰ ਬਣਾਈ। ਇਹ ਜਦੋਂ ਲਗਾਤਾਰ ਪੰਦਰਾਂ ਸੋਲਾਂ ਸਾਲ ਸਰਕਾਰ ਰਹੀ ਤੇ ਇਹ ਜਦੋਂ ਸਾਰੇ ਸਾਨੂੰ ਬਿਜਲੀ ਮਾਫ ਕਰਤੀ, ਜੋ ਕੁਝ ਪੰਜਾਬ ਦੇ ਸਕਦਾ ਹੈ ਨਾ ਅਕਾਲੀ ਦਲ ਤੇ ਅਕਾਲੀ ਦਲ ਦੀ ਸਰਕਾਰ, ਉਹ ਕਿਸੇ ਕੋਲ ਦਿੱਤਾ ਨਹੀਂ ਜਾਣਾ ਜੋ ਉਹਨਾਂ ਦੇਤਾ ਤੇ ਨਾ ਕਿਸੇ ਨੇ ਦੇ ਹੀ ਸਕਣਾ। ਇਹਨਾਂ ਲੋਕਾਂ ਨੇ ਝੂਠ ਮਾਰਤਾ, ਘਰ ਘਰ ਨੌਕਰੀ ਦੇਵਾਂਗੇ। ਹਰ ਘਰ ਦਾ ਦਾਅਵਾ ਵੀ ਮੇਰਾ ਮੁੰਡਾ ਨੌਕਰ ਹੋ ਜੇ। ਗੁੰਮਰਾਹ ਕਰਕੇ ਉਸ ਵੇਲੇ ਇਹਨਾਂ ਵੋਟਾਂ ਲਈਆਂ। ਕਿਹੜਾ ਕਿਹੜੀ ਮਾਂ ਚਾਹੂਗੀ ਮੇਰਾ ਪੁੱਤ ਨੌਕਰੀ ਨਾ ਕਰੇ? ਲੋਕ ਮਾਵਾਂ ਨੇ ਵੋਟਾਂ ਪਾਈਆਂ, ਲੋਕਾਂ ਵੀ ਪਾਈਆਂ। ਹੋਰ ਕੋਈ ਇਹ ਕੋ ਸਿਰਫ ਝੂਠ ਹੀ ਇੱਕ ਜਿਹੜਾ ਐਸੇ ਤਰੀਕੇ ਨਾਲ ਮਾਰਿਆ ਜਿਸ ਤਰ੍ਹਾਂ ਗੁੜ ਤਿਲਾਂ 'ਚ ਵਲੇਟਾ ਹੁੰਦਾ ਤੇ ਮਿੱਠਾ ਥੱਲੇ ਹੁੰਦਾ। ਇਹਦੀ ਮਿਠਾਸ, ਝੂਠ ਦੀ ਮਿਠਾਸ ਲੋਕਾਂ ਨੂੰ ਹੁਣ ਪਤਾ ਲੱਗਾ ਵੀ ਇਹਨੇ ਝੂਠ ਮਾਰਿਆ। ਅੱਜ ਵੇਖੋ, ਤੁਸੀਂ ਵੇਖ ਲਿਓ, ਰਿਜ਼ਲਟ ਵੇਖ ਲਿਓ। ਆਹ ਬਖਲਾਇਆ ਬੰਦਾ ਜਿਹੜਾ ਨੇ ਇਹੋ ਜਿਹੇ ਕੰਮ ਕਰਦਾ। ਸਾਨੂੰ ਉੱਨੀ ਸੌ ਬਾਹਠ ਦੇ ਵਿੱਚ ਸਰਦਾਰ ਪ੍ਰਤਾਪ ਸਿੰਘ ਕੈਰੋਂ ਇਲੈਕਸ਼ਨ ਲੜਦਾ, ਕਿੱਡੇ ਵੱਡੇ ਪੰਜਾਬ ਦਾ ਮਾਂ ਪੰਜਾਬ ਦਾ ਮੁੱਖ ਮੰਤਰੀ ਸੀ। ਉਹਨੇ ਜਥੇਦਾਰ ਤੁੜ ਨੂੰ ਫੜ ਕੇ ਅੰਦਰ ਦੇ ਦਿੱਤਾ, ਲੋਕਾਂ ਤੁੜ ਨੂੰ ਵੋਟਾਂ ਪਾਈਆਂ, ਉਹਨੂੰ ਨਹੀਂ ਪਾਈਆਂ। ਇਹ ਰਿਜ਼ਲਟ ਵੀ ਇਸ ਤਰ੍ਹਾਂ ਦਾ ਹੀ ਨਿਕਲੂ ਇੱਥੇ।
ਇਸ ਵਾਰ ਬੀਬੀ ਜਿੱਤ ਰਹੇ ਆ, ਨਾਲ ਸਾਡੇ ਬੈਠੇ ਹੋਏ ਆ।
ਜੀ ਪੱਕੀ ਜੇਤੂ ਬੀਬੀ, ਇਹ ਉਹਨੇ ਸਾਡੀ ਦਸ ਪਰਸੈਂਟ ਵੋਟ ਅੱਜ ਰਾਤੋਂ ਰਾਤ ਵਧਾਤੀ ਆ
ਅੱਛਾ, ਮੁੱਖ ਮੰਤਰੀ ਸਾਹਿਬ ਵਧਾ ਗਏ ਵੋਟ,
ਬਿਲਕੁਲ। ਸਾਡੇ ਉਹਨਾਂ ਮੈਂ ਤਾਂ ਨਾ ਵੀ ਹੋਰ ਦੋ ਤਿੰਨ ਸੌ ਫੜ ਕੇ ਅੰਦਰ ਜੇ ਤੇ ਮੋਹਰ ਲਾ ਕੇ ਦੋ ਤਿੰਨ ਸੌ ਹੋਰ ਫੜ ਕੇ ਅੰਦਰ ਦੇ, ਤੁਹਾਡੀ ਜ਼ਮਾਨਤ ਨਹੀਂ ਜ਼ਬਤ ਕਰਾ ਦੇਣਗੇ ਲੋਕ।
ਜਿੱਤ ਦੇ ਮੋਹਰ ਲਾ ਗਏ ਆ। ਵਿਰੋਧੀ ਧਿਰਾਂ ਨੂੰ ਕਿੱਥੇ ਰੱਖ ਕੇ ਵੇਖਦੇ ਹੋ? ਕਾਂਗਰਸ, ਬੀਜੇਪੀ ਤੇ ਮਨਦੀਪ ਸਿੰਘ ਨੌਜਵਾਨ ਜਿਹੜਾ ਕਿ ਨਵੇਂ ਅਕਾਲੀ ਦਲ ਵੱਲੋਂ, ਅਕਾਲੀ ਦਲ ਅੰਮ੍ਰਿਤਸਰ ਵੱਲੋਂ ਤੇ ਸਮੂਹ ਜਥੇਬੰਦੀਆਂ ਵੱਲੋਂ ਆਇਆ ਹੋਇਆ।
ਵੇਖੋ ਮੇਰੀ ਗੱਲ ਸੁਣੋ ਜੀ, ਉਹ ਵੀ ਕੁਰਬਾਨੀ ਵਾਲੇ ਆ। ਸਾਡਾ ਪਰਿਵਾਰ ਜਿਹਦੀ ਇਲੈਕਸ਼ਨ ਲੜਦੇ ਕੁਰਬਾਨੀ, ਇਹ ਪਹਿਲੋਂ ਲੜਦੇ ਆ, ਉਹ ਉਹਨਾਂ ਬਾਦਾਂ ਲੜਨੀ ਸ਼ੁਰੂ ਹੋਈ। ਸਾਡਾ ਆਪਣਾ ਪ੍ਰੋਗਰਾਮ ਹੈ, ਉਹ ਸਤਿਕਾਰਯੋਗ ਉਹਨਾਂ ਦਾ ਆਪਣਾ ਪ੍ਰੋਗਰਾਮ ਹੈ, ਕਾਂਗਰਸ ਦਾ ਆਪਣਾ ਵਾ, ਆਪ ਦਾ ਹੈਗਾ ਵਾ, ਜਿਹਨੂੰ ਲੋਕਾਂ ਨੇ ਸਾਰਿਆਂ ਨੇ ਵੇਖ ਲਿਆ।
ਟੱਕਰ 'ਚ ਕਿਹਨੂੰ ਮੰਨਦੇ ਹੋ? ਟੱਕਰ 'ਚ ਕੌਣ ਹੈ?
ਟੱਕਰ 'ਚ ਸਾਨੂੰ ਤੇ ਸਾਨੂੰ ਨਹੀਂ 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 ਆ ਆਮ ਉਮ ਤੇ ਕੋਈ ਨਹੀਂ ਹੈਗਾ।
ਬ੍ਰਹਮਪੁਰਾ ਸਾਹਿਬ, ਗੁਰਫਤਿਹ ਸਾਂਝ ਕਰਦੇ ਆ। ਵਾਹਿਗੁਰੂ ਜੀ। ਕਿਹਨੂੰ ਮੰਨਦੇ ਹੋ ਟੱਕਰ 'ਚ?
ਦੇਖੋ, ਜਿੰਨਾ ਅਕਾਲੀ ਦਲ ਨੇ ਪਿਛਲੇ ਸਮੇਂ 'ਚ ਕੰਮ ਕੀਤਾ ਸੀ ਨਾ ਜੀ, ਲੋਕਾਂ ਨੇ ਅਕਾਲੀ ਦਲ ਦਾ ਰਾਜ ਭਾਗ ਵੇਖਿਆ, ਉਹਨੂੰ ਬਦਲ ਕੇ ਕਾਂਗਰਸ ਲੈਣ ਦੀ, ਕਾਂਗਰਸ ਤੋਂ ਬਾਅਦ ਆਮ ਆਦਮੀ ਪਾਰਟੀ ਆ ਗਈ। ਹੁਣ ਤਿੰਨਾਂ ਨੂੰ ਲੋਕਾਂ ਨੇ ਵੇਖ ਲਿਆ ਤੇ ਜੋ ਅਕਾਲੀ ਦਲ ਦੇ ਰਾਜ ਭਾਗ 'ਚ ਕੰਮ ਹੋਏ ਸੀ ਨਾ, ਭਾਵੇਂ ਬਿਜਲੀ ਦੀ ਗੱਲ ਕਰ ਲਈਏ, ਸਰਪਲਸ ਅਕਾਲੀ ਦਲ ਨੇ ਕੀਤੀ ਹੈ। ਭਗਵੰਤ ਮਾਨ ਕਹਿੰਦਾ ਨਾ ਮੈਂ ਬਿਜਲੀ ਦੇ ਰਿਹਾ, ਬਣਾਈ ਤੇਰੇ ਭਾਈ ਬਣਾਈ ਤੇ ਅਕਾਲੀ ਦਲ ਨੇ। ਜਾਂ ਇਹ ਦੱਸੇ ਮੈਂ ਕਿੰਨੇ ਯੂਨਿਟ ਬਣਾਏ ਆ, ਕਿੰਨੀ ਬਿਜਲੀ, ਕਿੰਨੇ ਮੈਗਾਵਾਟ ਬਣਾਏ ਆ। ਬਿਜਲੀ ਤੇ ਸਾਰੀ ਅਕਾਲੀ ਦਲ ਨੇ ਸਰਪਲਸ ਕੀਤੀ ਤੇ ਤੂੰ ਦਿੱਤੀ ਜ਼ਰੂਰ ਆ। ਜਿਹੜੀਆਂ ਸਕੀਮਾਂ ਅਸੀਂ ਚਾਲੂ ਕੀਤੀਆਂ ਸੀ, ਉਹ ਇੱਕ ਸਕੀਮ ਨਹੀਂ ਇਹਨੇ ਮੁੜ ਕੇ ਜਿਹੜੀ ਆ ਉਹ ਚਾਲੂ ਰੱਖੀ। ਸ਼ਗਨ ਸਕੀਮ ਅਕਾਲੀ ਦਲ ਅਕਾਲੀ ਦਲ ਨੇ ਲਿਆਂਦੀ ਇਕਵੰਜਾ ਸੌ ਰੁਪਏ ਨਾਲ, ਗਲਤ ਨਹੀਂ ਜੀ। ਦਾਲ ਆਟਾ ਸਕੀਮ ਅਕਾਲੀ ਦਲ ਨੇ ਲਿਆਂਦੀ। ਬੱਚਿਆਂ ਨੂੰ ਸਾਈਕਲ ਜਿਹੜੇ ਸੀ ਸਕੂਲਾਂ 'ਚ ਅਕਾਲੀ ਦਲ ਨੇ ਸ਼ੁਰੂ ਕੀਤੀ ਸੀ ਜੀ। ਸ਼ਗਨ ਸਕੀਮਾਂ ਅਕਾਲੀ ਦਲ ਨੇ ਸ਼ੁਰੂ ਕੀਤੀਆਂ ਜੀ। ਜੱਟਾਂ ਨੂੰ, ਕਿਸਾਨਾਂ ਨੂੰ ਬਿਜਲੀ ਫ੍ਰੀ ਕੀਤੀ, ਦੋ ਸੌ ਯੂਨਿਟ ਐਸਸੀ ਤੇ ਬੀਸੀ ਨੂੰ ਕਰ ਦਿੱਤੀ, ਇਹਨਾਂ ਨੇ ਤਿੰਨ ਸੌ ਕਰ ਦਿੱਤੀ। ਤੇ ਜੇ ਤਿੰਨ ਸੌ ਇੱਕ ਹੋ ਜੂਗੀ ਫਿਰ ਸਾਰੇ ਦੇਣੇ ਪੈਣਗੇ। ਸਾਡੇ ਸਮੇਂ ਸੀ ਜੇ ਚਾਰ ਸੌ ਹੋ ਗਿਆ, ਦੋ ਸੌ ਵਿੱਚੋਂ ਕੱਟ ਕੇ ਤੇ ਦੋ ਸੌ ਦਾ ਬਿੱਲ ਬਿੱਲ ਮਿਲਦਾ ਸੀ। ਇਹ ਇਹ ਸਿਸਟਮ ਸੀ। ਵਰਲਡ ਕਲਾਸ ਪੰਜਾਬ ਦੇ ਵਿੱਚ ਕਬੱਡੀ ਕੱਪ ਕਰਾਏ, ਤੁਹਾਡੇ ਸਾਹਮਣੇ ਆ। ਬੱਚਿਆਂ ਨੂੰ, ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਵਰਲਡ ਕਬੱਡੀ ਕਲੱਬ ਹੁੰਦੇ ਨੇ ਚੋਹਲਾ ਸਾਹਿਬ ਜਿਹੜਾ।
ਕੱਲ ਮੁੱਖ ਮੰਤਰੀ ਸਾਹਿਬ ਇੱਥੇ ਕਹਿ ਗਏ ਆ, ਮੈਂ ਮੈਂ ਨਾਲ ਨਾਲ ਸਵਾਲ ਹੁੰਦੇ ਜਾਣੇ ਨਾ। ਕੱਲ ਹੀ ਮੁੱਖ ਮੰਤਰੀ ਸਾਹਿਬ ਕਹਿ ਗਏ, ਕਹਿੰਦੇ ਗੈਂਗਸਟਰਵਾਦ ਤੁਸੀਂ ਪੈਦਾ ਕੀਤਾ, ਪਰਚੇ ਤੁਸੀਂ ਵੱਧ ਘੱਟ ਕਰਾਉਂਦੇ ਰਹੇ ਹੋ, ਅੱਜ ਪਰਚਿਆਂ ਦੇ ਕਾਰਨ ਤੁਹਾਨੂੰ ਇੱਥੇ ਬਹਿਣਾ ਪੈ ਗਿਆ।
ਜੇ ਗੈਂਗਸਟਰ ਅਸੀਂ ਪੈਦਾ ਕੀਤਾ ਤੇ ਸਾਢੇ ਤਿੰਨ ਸਾਲ ਦਾ ਹੁਣ ਮੇਰੀ ਭਾਸ਼ਾ ਹੋਈ ਹੋ ਚੱਲੀ ਸੀ, ਇਹ ਕੀ ਕੀ ਕਰਨ ਦਿਆ, ਫਾਇਦਾ ਕਰ ਬੰਦ ਕਰ ਦਿੰਦਾ। ਜੇ ਯੂਪੀ ਦੇ ਵਿੱਚ ਜਿਹੜਾ ਮੁੱਖ ਮੰਤਰੀ ਆ ਉਹ ਕਰ ਸਕਦਾ ਅਦਿੱਤਿਆ ਜੋਗੀ, ਤੇ ਕੀ ਗੱਲ ਇਹ ਵੀ ਕਰ ਲੈਂਦਾ, ਇਹਨੇ ਕਿਉਂ ਨਹੀਂ ਕੀਤੇ?
ਕਹਿੰਦੇ ਪਰਚੇ ਜਿਹੜੀ ਕਵਾਇਦ ਆ ਅਕਾਲੀ ਦਲ ਨੇ ਸ਼ੁਰੂਆਤ ਕੀਤੀ ਸੀ, ਕੱਲ ਤੋਂ ਬਾਅਦ ਤੁਹਾਡੇ ਤੇ ਪਰਚੇ ਆ ਗਏ ਸਾਹਮਣੇ।
ਸਾਡੇ ਸਮੇਂ ਕੋਈ ਕਿਸੇ ਤੇ ਪਰਚਾ ਨਹੀਂ ਸੀ ਹੋਇਆ। ਜਿਹੜਾ ਬੰਦਾ ਗਲਤੀ ਕਰੂ ਉਹ ਤੇ ਹੋਣਾ ਚਾਹੀਦਾ, ਜਿਹੜਾ ਨਸ਼ੇ ਵੇਚਦਾ ਉਹ ਤੇ ਹੋਣਾ ਚਾਹੀਦਾ, ਜਿਹੜਾ ਕਿਸੇ ਨੂੰ ਕਤਲ ਕਰਦਾ ਉਹ ਤੇ ਪਰਚਾ ਹੋਣਾ ਚਾਹੀਦਾ। ਪਰ ਆ ਕੀ ਸਮਾਂ ਵਾ ਕਿ ਚੋਣਾਂ ਹੋ ਰਹੀਆਂ ਵਾ, ਇਲੈਕਸ਼ਨ ਹੋ ਰਹੀ ਆ, ਲੋਕਤੰਤਰ ਆ, ਲੋਕਾਂ ਨੂੰ ਲੜਨ ਦਾ ਹੱਕ ਆ, ਤੇ ਸਾਡੀ ਐਸ ਲੋਕਤੰਤਰ ਦੇ ਸਮੇਂ, ਚੋਣਾਂ ਦੇ ਸਮੇਂ ਸਾਡੇ ਤੇ ਪਰਚੇ ਕਿਉਂ ਕਰਦੇ ਆ?
ਬੀਬੀ ਜੀ ਦੇ ਵੀ ਕਹਿੰਦੇ ਪਰਚਾ ਹੋ ਗਿਆ, ਬੀਬੀ ਕੰਚਨ ਨਾਲ ਗੱਲ ਹੋਈ।
ਏਡੀ ਬੇਸ਼ਰਮ ਸਰਕਾਰ ਆ ਤੇ ਇਹਨਾਂ ਦੇ ਪੁਲਿਸ ਵਾਲੇ ਓਨੇ ਹੀ ਬੇਸ਼ਰਮ ਆ।
ਜਿੰਨਾ ਮਤਲਬ ਝੂਠ ਮਾਰ ਲਓ ਓਨੇ ਜੇ। ਇਹ ਅੱਜ ਜੋ ਪਰਚੇ ਕਰਦੇ ਆ, ਛੇ ਮਹੀਨੇ ਪਹਿਲਾਂ ਕਰ ਲੈਂਦੇ ਜਦੋਂ ਚੋਣ ਨਹੀਂ ਸ਼ੁਰੂ ਹੋਈ, ਚੋਣਾਂ ਤੋਂ ਬਾਅਦ ਕਰ ਲੈਣ। ਇਹ ਜਾਣ ਕੇ ਸਾਡੇ ਵਰਕਰਾਂ ਨੂੰ ਡਰਾਉਂਦੇ ਆ, ਧਮਕਾਉਂਦੇ ਆ, ਤੇ ਇਹਨਾਂ ਨੂੰ ਇਹ ਪਤਾ ਨਹੀਂ ਅਕਾਲੀ ਦਲ ਦਾ ਇਤਿਹਾਸ ਕੀ ਆ। ਬੌਲ ਹੈ ਨਾ ਛੋਟਾ ਜਿਹਾ ਬੌਲ, ਜਦੋਂ ਉਹਨੂੰ ਆਪਾਂ ਹੌਲੀ ਮਾਰਦੇ ਆ ਉਹ ਥੋੜਾ ਜਾਂਦਾ, ਜਦੋਂ ਉਹਨੂੰ ਜ਼ੋਰ ਦੀ ਮਾਰਦੇ ਆ ਉਹ ਦੂਰ ਜਾਂਦਾ। ਤੇ ਜਿੰਨਾ ਸਾਡੇ ਤੇ ਤਸ਼ੱਦਦ ਪਾਪ ਕਰਨਗੇ, ਧੱਕੇ ਕਰਨਗੇ, ਤੇ ਸਾਡੀ ਪਾਰਟੀ ਓਨੀ ਜਿਹੜੀ ਆ ਵੱਡੀ ਜਿੱਤ ਪ੍ਰਾਪਤ ਕਰੂਗੀ।
ਤੁਹਾਡੇ ਸੱਜਣ ਰਹੇ ਹਰਮੀਤ ਸਿੰਘ ਸੰਧੂ, ਪਹਿਲਾਂ ਸੱਜਣ ਹੀ ਸੀ ਤੁਸੀਂ ਸਾਰੇ, ਹੁਣ ਤਾਂ ਵੱਖੋ ਵੱਖਰੇ ਹੋ ਗਏ ਹੋ। ਉਹ ਕਹਿੰਦੇ ਬੀਬੀ ਜੀ ਦਾ ਪਰਿਵਾਰ ਜਿਹੜਾ ਉਹਦੀ ਲਿਸਟ 'ਚ ਨਾਮ ਹੀ ਹੈ ਨਹੀਂ, ਕਾਰਨ ਕੀ ਲੱਗਦਾ ਕਿ ਉਹ ਲਿਸਟ ਕੋਈ ਵੱਖਰੀ ਆ? ਹਰਮੀਤ ਸਿੰਘ ਕੋਲ ਕੋਈ ਲਿਸਟ ਆ? ਉਹ ਕਹਿੰਦੇ ਧਰਮੀ ਫੌਜੀਆਂ ਦੇ ਲਿਸਟ ਦੇ ਵਿੱਚ ਨਾਮ ਹੀ ਹੈ ਨਹੀਂ ਬੀਬੀ ਜੀ ਦੇ ਪਤੀ ਦਾ।
ਇਹਨੂੰ ਇਹ ਪੁੱਛ ਵੀ ਹੁਣ ਤੱਕ ਕਿਸੇ ਧਰਮੀ ਫੌਜੀ ਦੇ ਘਰ ਗਿਆ? ਅਜੇ ਤੱਕ ਸਰਕਾਰ ਹੰਢਾਲੀ ਆ, ਇਹਦਾ ਕਿਸੇ ਦੇ ਮਰੇ ਤੇ ਨਹੀਂ ਜਾਂਦਾ ਹਲਕੇ 'ਚ। ਇਹਨੇ ਧਰਮੀ ਫੌਜੀ ਦੇ ਕਿਸੇ ਦੇ ਘਰ ਜਾ ਕੇ ਕਿਸੇ ਦਾ ਹੱਥ ਫੜਿਆ, ਕੋਈ ਦੁੱਖ ਦਰਦ ਵੰਡਾਇਆ? ਤੇ ਬਾਕੀ ਧਰਮੀ ਫੌਜੀ ਦਾ ਸਰਟੀਫਿਕੇਟ ਅਸੀਂ ਹਰਮੀਤ ਸੰਧੂ ਕੋਲ ਲੈਣਾ ਵਾ? ਹਰਮੀਤ ਸੰਧੂ ਨੇ ਸਰਟੀਫਿਕੇਟ ਦੇਣਾ ਸਾਨੂੰ?
ਵੋਟ ਸਟੰਟ ਆ ਸਾਰਾ ਕੁਝ, ਵੋਟ ਸਟੰਟ।
ਮੈਂ ਆਖਿਆ ਜੀ ਇਹ ਡਰੇ ਆ, ਇਸ ਵੇਲੇ ਆਮ ਆਦਮੀ ਪਾਰਟੀ ਦਹਿਸ਼ਤ 'ਚ ਆ, ਤੇ ਇਹ ਸਮਝਦੇ ਆ ਕਿ ਸਾਡੀ ਹਾਰ ਯਕੀਨੀ ਆ। ਸਾਡੇ ਕੈਂਡੀਡੇਟ ਵਰਗਾ ਕੋਈ ਕੈਂਡੀਡੇਟ ਪੜ੍ਹਿਆ ਲਿਖਿਆ ਨਹੀਂ, ਸਹਿਣਸ਼ੀਲਤਾ ਪਰਿਵਾਰ 'ਚ, ਧਰਮੀ ਪਰਿਵਾਰ, ਧਰਮ ਨੂੰ ਅਪਣਾਇਆ ਪਰਿਵਾਰ। ਤੇ ਮੈਂ ਸਮਝਦਾ ਵਾਂ ਕਿ ਲੋਕੀ ਜਿਹੜੀ ਪਾਰਟੀ ਸਾਡੀ, ਉਹ ਵੀ ਸਾਡੀ ਪਾਰਟੀ ਵਰਗੀ ਕੋਈ ਪਾਰਟੀ ਨਹੀਂ। ਇਸ ਕਰਕੇ ਲੋਕ ਅਕਾਲੀ ਦਲ ਨੂੰ ਜਿਤਾਉਣਾ ਚਾਹੁੰਦੇ ਆ, ਬੀਬੀ ਜੀ ਨੂੰ ਜਿਤਾਉਣਾ ਚਾਹੁੰਦੇ ਆ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਜਿੱਤ ਜਿੱਤ ਕੇ ਆਪਣਾ ਨਵਾਂ ਮੁੱਖ ਮੰਤਰੀ ਬਣਾਉਣਾ ਚਾਹੁੰਦੇ। ਦੋ
ਅੱਛਾ ਬ੍ਰਹਮਪੁਰਾ ਸਾਹਿਬ, ਲਾਸਟ ਇਹ ਦੱਸ ਦਿਓ ਕਿ ਅਕਾਲੀ ਦਲ ਵੀ ਇਸ ਟਾਈਮ ਤੇ ਦੋ ਫਾੜ ਹੋ ਗਿਆ ਨਾ, ਇੱਕ ਅਕਾਲੀ ਦਲ ਤੁਸੀਂ ਕਹਿ ਰਹੇ ਹੋ, ਇੱਕ ਅਕਾਲੀ ਦਲ ਪੁਨਰ ਸਰਜੀਤ ਹੋ ਗਿਆ, ਅਕਾਲੀ ਦਲ ਅੰਮ੍ਰਿਤਸਰ ਹੋ ਗਿਆ, ਮਨਦੀਪ ਸਿੰਘ ਨੂੰ ਲੈ ਕੇ ਜਥੇਬੰਦੀ ਅੱਗੇ ਆ ਗਈਆਂ, ਉਹਦਾ ਕਿੰਨਾ ਕੁ ਨੁਕਸਾਨ ਹੋਊ ਅਕਾਲੀ ਦਲ ਨੂੰ?
ਉੱਨੀ ਸੌ ਵੀਹ ਤੋਂ ਲੈ ਕੇ, ਸੰਤ ਫਤਿਹ ਸਿੰਘ ਤੋਂ ਲੈ ਕੇ, ਜਸਟਿਸ ਗੁਰਨਾਮ ਸਿੰਘ ਤੋਂ ਲੈ ਕੇ, ਜਥੇਦਾਰ ਤਲਵੰਡੀ ਤੋਂ ਲੈ ਕੇ, ਟੌਹੜਾ ਸਾਹਿਬ ਤੋਂ ਲੈ ਕੇ, ਤੋੜ ਸਾਹਿਬ ਤੋਂ ਲੈ ਕੇ, ਇਹ ਕਈ ਵਾਰ, ਇੱਕ ਵਾਰੀ ਨਹੀਂ ਕਈ ਵਾਰ ਸਪਲਿਟ ਹੋਇਆ, ਇੱਕ ਵਾਰੀ ਨਹੀਂ ਕਈ ਵਾਰ ਹੋਇਆ। ਟੌਹੜਾ ਸਾਹਿਬ ਨੇ ਵੀ ਜਥੇਬੰਦੀ ਬਣਾ ਲਈ ਸੀ ਇੱਕ ਵਾਰੀ, ਅਸੀਂ ਵੀ ਬਣਾ ਕੇ ਵੇਖ ਲਈ ਆ। ਬਹੁਤ ਲੋਕਾਂ ਨੇ ਪਾਰਟੀਆਂ ਬਣਾਈਆਂ, ਪਰ ਅਕਾਲੀ ਦਲ ਇੱਕ ਹੀ ਚੱਲਦਾ, ਅਕਾਲੀ ਦਲ ਇੱਕ ਹੀ। ਤਾਂ ਲੋਕਾਂ ਨੇ ਅਕਾਲੀ ਦਲ ਇਹੋ ਚਲਾਉਣਾ ਜਿਹਦੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਨੇ। ਤੁਹਾਡੇ ਸਾਹਮਣੇ ਆ, ਥੋੜਾ ਹੀ ਸਮਾਂ ਲੱਗੂ, ਇਹ ਜਿਹੜੇ ਗਏ ਸੀ ਇਹ ਆਪ ਕਹਿਣਗੇ ਵੀ ਸਾਥੋਂ ਗਲਤੀ ਹੋਈ ਆ, ਆਪਣੀ ਗਲਤੀ ਨੂੰ ਮੰਨ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰਹਿਨੁਮਾਈ ਨੂੰ ਫੇਰ ਮੰਨਣਗੇ।
ਬੀਬੀ ਜੀ ਦੇ ਸਾਹਮਣੇ ਮਨਦੀਪ ਸਿੰਘ ਦਾ ਆਉਣਾ ਨੁਕਸਾਨ ਨਹੀਂ ਹੋ ਅਕਾਲੀ ਦਲ ਦੀ ਵੋਟ ਨੂੰ, ਕਿਵੇਂ ਮੰਨਦੇ ਹੋ ਤੁਸੀਂ?
ਦੇਖੋ, ਮੈਂ ਸਮਝਦਾ ਵਾਂ ਕਿ ਹਰ ਪਾਰਟੀ 'ਚ ਧਰਮੀ ਲੋਕ ਹੁੰਦੇ ਆ।
ਮਤਲਬ ਇਹ ਨਹੀਂ ਕਹਿ ਸਕਦੇ ਵੀ ਕਾਂਗਰਸ ਪਾਰਟੀ ਦੇ ਵਿੱਚ ਕੋਈ ਇਹੋ ਜਿਹੇ ਪਰਿਵਾਰ ਨਹੀਂ ਆ, ਅਕਾਲੀ ਦਲ ਚ ਨਹੀਂ ਆਉਣਗੇ ਦੂਜੀਆਂ ਆਮ। ਜੇ ਉਹ ਵੋਟਾਂ ਲੈਣਗੇ ਨਾ, ਉਹ ਸਾਰਿਆਂ ਦੀਆਂ ਸਾਰੀਆਂ ਪਾਰਟੀਆਂ ਜੋ ਲੈਣਗੇ, ਅਕਾਲੀ ਦਲ ਦਾ ਉਹਦੇ ਨਾਲ ਕੋਈ ਨੁਕਸਾਨ ਕੋਈ ਨਹੀਂ ਹੋਣਾ।
ਅਕਾਲੀ ਦਲ ਨੂੰ ਵੀ ਨੁਕਸਾਨ ਕੋਈ ਨਹੀਂ ਹੋਊ, ਤੁਹਾਨੂੰ ਕੋਈ ਨੁਕਸਾਨ ਨਹੀਂ ਹੋਊ।
ਸਾਨੂੰ ਕੋਈ ਨੁਕਸਾਨ ਨਹੀਂ ਆ। ਅਸੀਂ ਉਹ ਆਪਣੀ ਲੜਾਈ ਲੜਨ, ਅਸੀਂ ਨਹੀਂ ਕਹਿੰਦੇ ਕਿ ਉਹ ਧਰਮੀ, ਉਹ ਕਹਿੰਦੇ ਧਰਮੀ, ਅਸੀਂ ਕਹਿੰਦੇ ਸਾਡੇ ਨਾਲੋਂ ਵੀ ਜ਼ਿਆਦਾ ਧਰਮੀ ਆ। ਪਰ ਅਸੀਂ ਇੱਕ ਪਾਰਟੀ ਆ, ਸ਼੍ਰੋਮਣੀ ਅਕਾਲੀ ਦਲ ਪਾਰਟੀ ਦਾ ਇਤਿਹਾਸ ਆ ਔਰ ਉਹਦੇ ਕੈਂਡੀਡੇਟ ਬੀਬੀ ਜੀ ਆ। ਮੈਂ ਦਾਅਵੇ ਨਾਲ ਗੱਲ ਕਹਿਣਾ ਵੀ ਜਿੰਨੀਆਂ ਵੋਟਾਂ ਦੇ ਨਾਲ ਇਹ ਜਿੱਤਣਗੇ, ਸ਼ਾਇਦ ਇਤਿਹਾਸ ਹੀ ਬਦਲ ਜੇ, ਸੋਚ ਨਹੀਂ ਸਕਦੇ ਵੀ ਇੰਨੀ ਵੋਟ ਪਊਗੀ।
ਅੱਛਾ, ਇੱਕ ਚੀਜ਼ ਦੱਸ ਦਿਓ, ਉਹ ਬੀਬੀ ਜੀ ਦਾ ਸਤਿਕਾਰ ਕਰਦੇ ਆ, ਮੈਂ ਜਿੰਨੀਆਂ ਵੀ ਇੰਟਰਵਿਊ ਜਿਹਦੀਆਂ ਵੀ ਕੀਤੀਆਂ ਨਾ, ਅਕਾਲੀ ਦਲ ਦੇ ਦੂਜਾ ਧੜੇ ਦੀ ਗੱਲ ਕਰਦੇ ਆ, ਉਹ ਕਹਿੰਦੇ ਬੀਬੀ ਜੀ ਦਾ ਸਤਿਕਾਰ ਆ, ਬੀਬੀ ਧਰਮੀ ਫੌਜੀ ਪਰਿਵਾਰ ਦੇ ਪਰਿਵਾਰ ਵਿੱਚੋਂ ਆ, ਪਰ ਕਹਿੰਦੇ ਕਿ ਪਾਰਟੀ ਗਲਤ ਚੁਣ ਲਈ ਆ। ਕੀ ਲੱਗਦਾ ਤੁਹਾਨੂੰ?
ਬੀਬੀ ਦਾ ਸਤਿਕਾਰ ਕਰਦੇ ਆ ਨਾ, ਤੇ ਬੀਬੀ ਨੂੰ ਸਤਿਕਾਰ ਕਰਦੇ ਆ ਤੇ ਬੀਬੀ ਨੂੰ ਵੋਟਾਂ ਪਾ ਦੇਣਾ, ਫੇਰ ਆਪਾਂ ਵੇਖਾਂਗੇ, ਪਾਰਟੀਆਂ ਦੀ ਗੱਲ ਬਾਅਦ ਚ ਕਰ ਲਾਂਗੇ। ਵੀ ਅੱਜ ਤਾਂ ਬੀਬੀ ਕੈਂਡੀਡੇਟ ਆ, ਬੀਬੀ ਦਾ ਨਾਮ ਆ ਉੱਥੇ, ਉੱਥੇ ਸੁਖਬੀਰ ਸਿੰਘ ਬਾਦਲ ਤਾਂ ਨਹੀਂ ਲਿਖਿਆ, ਉੱਥੇ ਬੀਬੀ ਦਾ ਨਾਮ।
ਕਹਿੰਦੇ ਪਾਰਟੀ ਗਲਤ ਆਂਦੇ ਕਿ ਪਾਰਟੀ ਜਿਹੜੀ
ਗਲਤ ਆ ਤੇ ਫਿਰ ਸੁਧਾਰ ਲਾਂਗੇ, ਪਹਿਲਾਂ ਵੋਟਾਂ ਤੇ ਪਾਓ ਨਾ ਬੀਬੀ ਨੂੰ, ਗੱਲਾਂ ਕਰਨ ਜੋਗੇ ਜੇ। ਇਹ ਸਾਰੇ ਇਹਨਾਂ ਲੋਕਾਂ ਦੇ ਸਟੰਟ ਆ ਤੇ ਤੁਸੀਂ ਇਹਨਾਂ ਕੋਲ ਤੇ ਕੈਂਡੀਡੇਟ ਨਹੀਂ ਦਿੱਤਾ ਗਿਆ। ਇਹਦੇ ਦੂਜੀਆਂ ਪਾਰਟੀਆਂ ਦੇ ਕੈਂਡੀਡੇਟਾਂ ਨੂੰ ਜੇ ਤੁਸੀਂ ਇੰਨੇ ਪੁਨਰ ਸੁਰਜੀਤ ਅਕਾਲੀ ਦਲ ਦੇ ਬਣਾ ਲਿਆ ਤੇ ਫਿਰ ਆਪਣਾ ਕੈਂਡੀਡੇਟ ਦਿੰਦੇ, ਨਾਲ ਪਤਾ ਲੱਗ ਜਾਂਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਉਹਨਾਂ ਪੱਲੇ ਕੀ ਆ।
ਵੀਹ ਸੌ ਸਤਾਈ ਦਾ ਆਗਾਜ਼ ਹੋਣਾ ਲੱਗਦਾ ਇੱਥੋਂ, ਵੀਹ ਸੌ ਸਤਾਈ ਦੇ ਵਿੱਚ ਅਕਾਲੀ ਦਲ ਨੂੰ, ਅਕਾਲੀ ਦਲ ਬਾਦਲ ਨੂੰ ਕਿੱਥੇ ਰੱਖ ਕੇ ਵੇਖਦੇ ਹੋ ਤੁਸੀਂ?
ਮੈਂ ਸਮਝਦਾ ਵਾਂ ਕਿ ਜਿਹੜਾ ਇਹ ਬੀਬੀ ਜੀ ਆ ਭਾਰੀ ਵੋਟਾਂ ਨਾਲ ਜਿੱਤਣਗੇ ਔਰ ਇਹ ਵੀ ਇੱਕ ਇਤਿਹਾਸ ਹੋਊਗਾ ਤੇ ਇਸ ਜਿਮਨੀ ਚੋਣ ਤੋਂ ਜਿਹੜਾ ਮੁੱਢ ਵੱਜੂਗਾ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਦਾ। ਦੋ ਹਜ਼ਾਰ ਸਤਾਈ ਦੇ ਵਿੱਚ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣ ਕੇ ਲੋਕ ਉਹਨਾਂ ਨੂੰ ਵੇਖਣਾ ਵੀ ਚਾਹੁੰਦੇ ਆ, ਕਿਉਂਕਿ ਉਹਨਾਂ ਨੇ ਆਪਣੇ ਸਮੇਂ 'ਚ ਬਹੁਤ ਕੰਮ ਕੀਤੇ। ਮੈਂ ਆਪਣੀ ਗੱਲ ਕਰਦਾ, ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਕੋਈ ਬੈਕ ਇਹੋ ਜਿਹੀ ਨਹੀਂ ਆ ਜਿੱਥੇ ਚੌਵੀ ਘੰਟੇ ਸਪਲਾਈ ਨਹੀਂ ਦਿੱਤੀ ਤੇ ਉੱਥੇ ਚੌਵੀ ਘੰਟੇ ਬਿਜਲੀ ਨਹੀਂ ਗਈ। ਟਰਾਂਸਫਾਰਮਰ ਸਾਰੇ ਘਰਾਂ ਦੇ ਬਦਲਤੇ, ਕੋਈ ਇਹੋ ਜਿਹਾ ਰਸਤਾ ਨਹੀਂ ਆ ਜਿੱਥੇ ਕੱਚੀ ਜਿਹੜੀ ਹੁਣ ਵੀ ਕੋਈ ਕੱਚੀ ਇੱਟ ਨਾਲ ਮਤਲਬ ਘਰ ਕੱਚਾ ਹੋਵੇ, ਸਾਰਿਆਂ ਦੇ ਥਾਂ ਤੇ ਜਾ ਕੇ ਉੱਥੇ ਪੱਕੇ ਬਣ ਗਏ ਆ। ਸਾਡੇ ਹਲਕੇ 'ਚ ਚੋਹਲਾ ਸਾਹਿਬ ਦੋ ਸੌ ਵੀਹ ਕੇਵੀ ਜਿਹੜਾ ਬਿਜਲੀ ਘਰ ਬਣਾਇਆ, ਉੱਥੇ ਤੁਹਾਡੇ ਸਾਹਮਣੇ ਕਾਲਜ ਸਕੂਲ ਬਣਾਇਆ ਗੁਰੂ ਅਰਜਨ ਦੇਵ ਪਾਤਸ਼ਾਹੀ ਦਾ, ਵਰਲਡ ਕਲਾਸ ਉੱਥੇ ਸਟੇਡੀਅਮ ਬਣਾਇਆ ਚੋਹਲਾ ਸਾਹਿਬ। ਖਡੂਰ ਸਾਹਿਬ ਕਰੋੜ ਰੁਪਏ ਤੋਂ ਵੱਧ ਸਰਕਾਰੀ ਜਿਹੜਾ ਉੱਥੇ ਸਕੂਲ ਬਣਾਇਆ, ਦੋ ਸੌ ਵੀਹ ਕੇਵੀ ਜਿਹੜਾ ਰੇਸ਼ਿਆਣਾ ਵਾ ਉਹ ਬਿਜਲੀ ਘਰ ਕੀਤਾ,
ਇੰਨੇ ਇੰਨੇ ਕੰਮਾਂ, ਜੇ ਆਪਾਂ ਕੰਮਾਂ ਦੀ ਜੇ ਕੰਮਾਂ ਦੀ ਗੱਲ ਕਰੀਏ, ਕੰਮਾਂ ਤੋਂ ਬਾਅਦ ਚ ਵੀ ਅਕਾਲੀ ਦਲ ਦਾ ਹਾਰ ਜਾਣ ਦੇ ਕਾਰਨ ਨੂੰ ਕੀ ਮੰਨਦੇ ਆ?
ਵੇਖੋ, ਜਿਹੜੀ ਇਹ ਲੋਕਤੰਤਰ ਆ, ਇਹਦੇ ਵਿੱਚ ਸਾਡੀ ਪਾਰਟੀ ਨੂੰ ਦੋ ਹਜ਼ਾਰ ਪੰਦਰਾਂ ਦੀ ਜਿਹੜੀ ਬੇਅਦਬੀ ਸੀ, ਇਹ ਆਮ ਆਦਮੀ ਪਾਰਟੀ ਨੇ ਬਦਨਾਮ ਹੀ ਇੰਨਾ ਕਰ ਦਿੱਤਾ ਕਿ ਲੋਕਾਂ ਨੇ ਮਤਲਬ ਜਿਹੜਾ ਉਹਨਾਂ ਦੇ ਉਹਨਾਂ ਦੇ ਝੂਠ ਨੂੰ ਸੱਚ ਮੰਨ ਲਿਆ। ਜਿਸ ਤਰ੍ਹਾਂ ਉਹ ਕਹਾਣੀ ਨਹੀਂ, ਉਹ ਇੱਕ ਬੱਚਾ ਲੈ ਕੇ ਜਾ ਰਿਹਾ ਸੀ ਬੱਕਰੀ ਦਾ, ਤੇ ਉਹ ਇੱਕ ਅਗਲਾ ਬੰਦਾ ਕਹਿੰਦਾ ਕੱਟਾ ਲੈ ਕੇ ਜਾਣਾ, ਦੂਜਾ ਕਹਿੰਦਾ ਤੂੰ ਕੱਟਾ ਲੈ ਕੇ ਜਾਣਾ, ਤੀਜਾ ਕਹਿੰਦਾ, ਉਹ ਹਾਰ ਕੇ ਉਹ ਛੱਡ ਹੀ ਦਿੱਤਾ। ਇਸ ਕਰਕੇ ਜਦੋਂ ਝੂਠ ਦੀ ਜਿਹੜੀ ਆ ਜ਼ਿਆਦਾ ਹੋ ਜੇ, ਉਦੋਂ ਸੱਚਾਈ ਨੱਪੀ ਜਾਂਦੀ ਆ। ਅੱਜ ਉਹਨਾਂ ਦੇ ਜਿਹੜੇ ਕਮਿਸ਼ਨ ਦੇ ਇੰਚਾਰਜ ਜੱਜ ਸੀ, ਉਹਨਾਂ ਨੇ ਖੁਦ ਕਹਿਤਾ ਕਿ ਜੇ ਇਹ ਸਾਰਾ ਕੋਈ ਮੈਨੂਪੂਲੇਟ ਕੀਤਾ ਸੀ, ਇਹ ਸਾਰਾ ਆਮ ਆਦਮੀ ਪਾਰਟੀ ਦੇ ਕੀਤਾ ਸੀ, ਉਹਨਾਂ ਦੇ IT wing ਨੇ ਕੀਤਾ ਸੀ। ਇਸ ਕਰਕੇ ਲੋਕ ਜਿਹੜਾ ਉਹ ਪਿਆ ਸੀ ਨਾ ਲੋਕਾਂ ਦੀ ਅੱਖਾਂ ਤੇ ਪਰਦਾ, ਉਹ ਲੱਥ ਗਿਆ। ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹੋ ਧਰਮੀ ਪਾਰਟੀ ਆ, ਇਹੋ ਹੀ ਵਿਕਾਸ ਕਰਨ ਵਾਲੀ ਪਾਰਟੀ ਆ, ਤੇ ਇਹਨੂੰ ਦੁਬਾਰਾ ਲਿਆਉਣਾ ਚਾਹੁੰਦੇ ਨੇ ਤੇ ਦੁਬਾਰਾ ਆਊਗੀ।
ਧੰਨਵਾਦ ਜੀ। ਬੀਬੀ ਜੀ ਕੰਚਨ ਜੀ ਨਾਲ ਗੱਲ ਕੀਤੀ ਸੀ, ਧਰਮੀ ਫੌਜੀ ਪਰਿਵਾਰ ਤੋਂ ਵਿੱਚੋਂ ਆ, ਬੇਟੀ ਆ ਉਹਨਾਂ ਦੀ ਬੀਬੀ ਸੁਖਵਿੰਦਰ ਕੌਰ ਜੀ। ਬੀਬੀ ਸੁਖਵਿੰਦਰ ਨਾਲ ਗੱਲ ਕੀਤੀ ਸੀ, ਨਾਲ ਹੀ ਆਪਾਂ ਬਲਜੀਤ ਸਿੰਘ ਜਾਲੂਸਮਾ ਜੁੜੇ ਸੀ, ਬ੍ਰਹਮਪੁਰਾ ਸਾਹਿਬ ਸੀ, ਪੱਖੋਕੇ ਸਾਹਿਬ ਆ, ਸਾਰੇ ਜਿੱਤ ਦਾ ਦਾਅਵਾ ਕਰਦੇ ਆ, ਕਿਉਂਕਿ ਅਕਾਲੀ ਦਲ ਦੀ ਜਿੱਤ ਦਾ ਦਾਅਵਾ ਕਹਿੰਦੇ ਕਿ ਜੇ ਆਪਾਂ ਗੱਲ ਕਰੀਏ ਦੂਜੇ ਪਾਸੇ ਆਮ ਆਦਮੀ ਪਾਰਟੀ ਬਖਲਾਈ ਹੋਈ ਆ। ਜੋ ਕੱਲ ਬਿਆਨ ਸੀ ਮੁੱਖ ਮੰਤਰੀ ਸਾਹਿਬ ਦਾ, ਉਹੋ ਹੀ ਬਿਆਨ ਉਲਟ ਜਾ ਰਿਹਾ ਇਸ ਟਾਈਮ ਦਾ ਮੁੱਖ ਮੰਤਰੀ ਸਾਹਿਬ ਦੇ। ਉਹ ਕਹਿੰਦੇ ਕਿ ਪਰਚੇ ਦਰਜ ਕਰਾ ਦਿੱਤੇ ਗਏ ਤੇ ਪਰਚੇ ਦਰਜ ਕਰਨ ਦੀ ਕਵਾਇਦ ਦੇ ਵਿੱਚ ਕਹਿੰਦੇ ਕਿ ਬੀਬੀ ਕੰਚਨ ਦਾ ਨਾਮ, ਕੰਚਨਪ੍ਰੀਤ ਕੌਰ, ਜਿਹੜੇ ਕਿ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਸਾਡੇ ਨਾਲ ਬੈਠੇ ਆ, ਧਰਮੀ ਫੌਜੀ ਪਰਿਵਾਰ ਦੇ ਵਿੱਚੋਂ ਆ, ਉਹਨਾਂ ਦੀ ਬੇਟੀ ਦੇ ਵੀ ਪਰਚਾ ਦਰਜ ਹੋ ਚੁੱਕਾ। ਕਹਿੰਦੇ ਕਿ ਕਿਹੜੀ ਕਵਾਇਦ ਆ ਕਿ ਜਿਹੜੀ ਧਰਮੀ ਫੌਜੀ ਪਰਿਵਾਰਾਂ ਤੇ ਪਰਚੇ ਦਰਜ ਕਰਨ ਦੀ ਗੱਲ ਕਰਦੀ ਆ? ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕੱਲ ਕਿ ਪਰਚੇ ਦਰਜ ਤੇ ਕਾਂਗਰਸ ਤੇ ਅਕਾਲੀਆਂ ਵੇਲੇ ਹੋਏ, ਪਰ ਅੱਜ ਉਹ ਕਿਉਂ ਪਰਚੇ ਦਰਜ ਹੋ ਰਹੇ ਆ? ਇੱਕ ਅਕਾਲੀ ਦਲ ਵੱਡੇ ਸਵਾਲ ਵੀ ਖੜੇ ਕਰ ਰਿਹਾ। ਥੋੜੀ ਦੇਰ ਤੱਕ ਸੁਖਬੀਰ ਸਿੰਘ ਬਾਦਲ ਜੀ ਇੱਥੇ ਪਹੁੰਚ ਰਹੇ ਆ, ਵੇਖਦੇ ਆ ਉਹਨਾਂ ਵੱਲੋਂ ਅਗਲੀ ਰਣਨੀਤੀ ਕੀ ਇਖਤਿਆਰ ਕੀਤੀ ਜਾਂਦੀ ਆ। ਤੇ ਜੇ ਆਪਾਂ ਜਿੱਤ ਦੀ ਗੱਲ ਕਰੀਏ ਤਾਂ ਜਿੱਤ ਦੀ ਦਾਅਵੇਦਾਰੀ ਬਹੁਤ ਵੱਡੀ ਪੱਧਰ ਤੇ ਅਕਾਲੀ ਦਲ ਬਾਦਲ ਵੱਲੋਂ ਕੀਤੀ ਜਾ ਰਹੀ ਆ ਕਿ ਇਹ ਸੀਟ ਸੌ ਨਹੀਂ, ਕਹਿੰਦੇ ਇੱਕ ਸੌ ਇੱਕ ਪਰਸੈਂਟ ਅਸੀਂ ਤਰਨਤਾਰਨ ਦੀ ਸੀਟ ਜਿੱਤਾਂਗੇ ਵੀ ਤੇ ਵੀਹ ਸੌ ਸਤਾਈ ਦਾ ਆਗਾਜ਼ ਵੀ ਇੱਥੋਂ ਹੀ ਹੋਣਾ।